ਡਿਬਰੂਗੜ੍ਹ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਗਿਆ। ਇਸ ਐਲਾਨ ਦੇ ਨਾਲ ਪੰਜਾਬ ਦੀ ਸਿਆਸਤ ਤੇ ਕੀ ਅਸਰ ਪਊਗਾ? ਅੰਮ੍ਰਿਤਪਾਲ ਸਿੰਘ ਦੇ ਸਿਆਸੀ ਪਿੜ ਦੇ ਵਿੱਚ ਨਿਤਰਨ ਦੇ ਨਾਲ ਕਿਹੜੀ ਪਾਰਟੀ ਨੂੰ ਸਭ ਤੋਂ ਵੱਧ ਜਿਹੜਾ ਉਹ ਨੁਕਸਾਨ ਝੱਲਣਾ ਪਊਗਾ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰੇਗਾ ਜਾਂ ਕਰਨੀ ਚਾਹੀਦੀ ਹੈ? ਜੇ ਸ਼੍ਰੋਮਣੀ ਅਕਾਲੀ ਦਲ ਸਪੋਰਟ ਕਰਦਾ ਹੈ ਤਾਂ ਕਿੰਨਾ ਕੁ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਫਾਇਦਾ ਜਾਂ ਨੁਕਸਾਨ ਹੋਊਗਾ, ਇਸ ਤੇ ਅਹਿਮ ਜਿਹੜੀ ਚਰਚਾ ਅਸੀਂ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਇਹਨਾਂ ਦਿਨੀਂ ਭਖੀ ਹੈ, ਟਿਕਟਾਂ ਦਾ ਰੌਲਾ ਰੱਪਾ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਚੱਲ ਰਿਹਾ ਹੈ ਔਰ ਕਾਂਗਰਸ ਦੀਆਂ 5 ਸੀਟਾਂ ਜਿਹੜੀਆਂ ਰਹਿੰਦੀਆਂ ਸੀ, ਉਹਨਾਂ ਸੀਟਾਂ ਨੂੰ ਲੈ ਕੇ ਅੱਜ ਦਿੱਲੀ ਦੇ ਵਿੱਚ ਜਿਹੜੀ ਅਹਿਮ ਮੀਟਿੰਗ ਹੈ ਸੀਈਸੀ ਦੀ, ਕਿਹਨੂੰ ਕਿਹਨੂੰ ਟਿਕਟ ਜਿਹੜੀ ਆ ਉਹ ਲੁਧਿਆਣਾ, ਫਿਰੋਜ਼ਪੁਰ, ਹਲਕਾ ਖਡੂਰ ਸਾਹਿਬ ਔਰ ਕੁਝ ਹੋਰ ਜਿਹੜੀਆਂ 2 ਸੀਟਾਂ ਰਹਿੰਦੀਆਂ ਨੇ ਉਹਨਾਂ ਅਨੰਦਪੁਰ ਸਾਹਿਬ ਵਰਗੀ ਜਿਹੜੀ ਸੀਟ ਹੈ, ਉਹਨਾਂ ਸੀਟਾਂ ਦੇ ਉੱਪਰ ਕਿਸ ਨੂੰ ਉਮੀਦਵਾਰ ਜਿਹੜਾ ਐਲਾਨਿਆ ਜਾ ਸਕਦਾ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਵੋਟਾਂ ਤੋਂ ਬਾਅਦ ਪੰਜਾਬ ਦੇ ਅੰਦਰ ਤਖਤਾ ਪਲਟ ਹੋਊਗਾ, ਕਿਉਂ ਅਸੀਂ ਇਹ ਗੱਲ ਕਹਿ ਰਹੇ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਦਿੱਲੀ ਹਾਈ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਇੱਕ ਹੋਰ ਕਰਾਰਾ ਝਟਕਾ ਦੇ ਦਿੱਤਾ ਗਿਆ, ਕੀ ਕਹਿ ਕੇ, ਇਹ ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਸਰ, ਪਹਿਲੀ ਖਬਰ ਮੈਂ ਇਹੀ ਲਵਾਂਗਾ ਕਿ ਅੰਮ੍ਰਿਤਪਾਲ ਸਿੰਘ ਦੇ ਸਿਆਸਤ ਦੇ ਵਿੱਚ ਆਉਣ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਆਜ਼ਾਦ ਚੋਣ ਲੜਾਂਗਾ। ਹਾਲਾਂਕਿ ਕੁਝ ਦਿਨ ਪਹਿਲਾਂ ਰਾਜਦੇਵ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਆਪਣੀ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ ਦੇ ਨਾਲ ਗੱਲ ਹੋਈ, ਉਹ ਕਹਿੰਦੇ ਜੀ ਸਾਡੇ ਕੋਲੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਹੈ। ਰਾਜਦੇਵ ਖਾਲਸਾ ਹੋਰਾਂ ਦੇ ਨਾਲ ਭਲਾ ਗੱਲ ਹੋਈ ਹੋਵੇ, ਪਰ ਸਾਡੇ ਕੋਲੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਹਾਂ, ਅੰਮ੍ਰਿਤਪਾਲ ਸਿੰਘ ਦੇ ਚਾਚਾ ਤੇ ਫਾਦਰ ਜਿਹੜੇ ਉਹ ਮਿਲਣ ਗਏ ਅੰਮ੍ਰਿਤਪਾਲ ਨੂੰ ਔਰ ਬਾਅਦ ਦੇ ਵਿੱਚ ਉਹ ਦੱਸਣਗੇ ਕਿ ਭਾਈ ਕੀ ਕੁਝ ਫੈਸਲਾ ਜਿਹੜਾ ਉਹਨਾਂ ਦਾ ਹੈਗਾ। ਤੇ ਹੁਣ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਰਸਮੀ ਤੌਰ ਤੇ ਇਹ ਗੱਲ ਕਹਿ ਦਿੱਤੀ ਗਈ ਹੈ ਪਰਿਵਾਰ ਨੂੰ ਕਿ ਚੋਣ ਜਿਹੜੀ ਉਹ ਲੜਨਗੇ। ਹੁਣ ਸਵਾਲ ਇਹ ਪੈਦਾ ਹੁੰਦਾ ਅਣਖੀ ਸਾਹਿਬ ਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਦੇ ਵਿੱਚ ਨਿਤਰਨ ਦੇ ਨਾਲ ਕਿਹਨੂੰ ਜ਼ਿਆਦਾ ਨੁਕਸਾਨ? ਕਿਉਂਕਿ ਇਸ ਵਕਤ ਜੇ ਪੰਜਾਬ ਦੇ ਲੋਕ ਅੰਮ੍ਰਿਤਪਾਲ ਦਾ ਦੋਖੀ ਕਿਸੇ ਨੂੰ ਮੰਨਦੇ ਆ ਤਾਂ ਉਹ Aam Aadmi Party ਨੂੰ ਮੰਨਦੇ ਆ, Bhagwant Maan ਨੂੰ ਮੰਨਦੇ ਆ ਕਿ ਇਹਨਾਂ ਨੇ ਬੀਜੇਪੀ ਦੇ ਨਾਲ ਰਲ ਕੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੈਗਾ, ਐਨਐਸਏ ਲਾਇਆ। ਐਨਐਸਏ ਵੀ ਇੱਕ ਵਾਰੀ ਨਹੀਂ ਲਾਇਆ ਅਣਖੀ ਸਾਹਿਬ, ਐਨਐਸਏ ਦੀ ਇੱਕ ਵਾਰ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਦੁਬਾਰਾ ਫਿਰ ਐਨਐਸਏ ਲਾ ਦਿੱਤਾ ਗਿਆ, ਜਿਸ ਤੋਂ ਬਾਅਦ ਸਿੱਖ ਵੋਟਰਾਂ ਦਾ, ਪੰਜਾਬ ਦੇ ਲੋਕਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਜਿੱਥੇ ਗੁੱਸਾ ਹੈਗਾ ਉਹ Bhagwant Maan ਔਰ Aam Aadmi Party ਦੇ ਉੱਪਰ ਹੈਗਾ। ਤਾਂ ਸਾਫ਼ ਹੈ ਕਿ Aam Aadmi Party ਦਾ ਹੀ ਜਿਹੜਾ ਨੁਕਸਾਨ ਸਭ ਤੋਂ ਵੱਧ ਜਿਹੜਾ ਉਹ ਹੋਊਗਾ ਜੇ ਅੰਮ੍ਰਿਤਪਾਲ ਸਿੰਘ ਇਸ ਤਰੀਕੇ ਨਾਲ ਚੋਣ ਮੈਦਾਨ ਦੇ ਵਿੱਚ ਨਿੱਤਰੀ ਆਏ ਆ।
ਤਾਂ ਉਧਰ ਸਵਾਲ ਦੂਜਾ ਇਹ ਹੈ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ 12 ਸੀਟਾਂ ਦਾ ਐਲਾਨ ਕਰਤਾ ਤੇ ਇੱਕ ਸੀਟ ਜਿਹੜੀ ਖਡੂਰ ਸਾਹਿਬ ਦੀ ਐਲਾਨ ਨਹੀਂ ਕੀਤੀ, ਕੀ ਸ਼੍ਰੋਮਣੀ ਅਕਾਲੀ ਦਲ ਹੁਣ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰੇਗਾ? ਔਰ ਜ਼ਿਆਦਾਤਰ ਲੋਕਾਂ ਦਾ ਇਹ ਮੰਨਣਾ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ, ਮੈਨੂੰ ਵੀ ਥੋੜਾ ਜਿਹਾ ਐਂ ਲੱਗਦਾ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਇੱਕ ਪੰਥਕ ਤੌਰ ਤੇ ਜਿਹੜੀ ਸਪੋਰਟ ਖਡੂਰ ਸਾਹਿਬ ਹਲਕੇ ਤੋਂ ਕਰ ਦਿੰਦੇ ਆ, ਤਾਂ ਮੈਨੂੰ ਲੱਗਦਾ ਕਿ ਅਕਾਲੀ ਦਲ ਅੰਮ੍ਰਿਤਪਾਲ ਦੀ ਜਿਹੜੀ ਉਹ ਸਪੋਰਟ ਆ ਇੱਕ ਹਲਕੇ ਤੋਂ ਕਰੇਗਾ ਔਰ ਆਟੋਮੈਟਿਕ ਇੱਕ ਪੰਥਕ ਤੌਰ ਤੇ ਇੱਕ ਸਿੱਖ ਵੋਟਰਾਂ ਦਾ ਰਾਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ 12 ਸੀਟਾਂ ਤੇ ਖੁੱਲ ਜੂਗਾ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਅੰਮ੍ਰਿਤਪਾਲ ਦੇ ਐਲਾਨ ਤੋਂ ਬਾਅਦ ਚਰਚਾਵਾਂ ਸਿਆਸਤ ਦੇ ਵਿੱਚ ਕਾਫੀ ਜਿਹੜੀ ਆ ਗਰਮੀ ਜਿਹੜੀ ਉਹ ਆ ਗਈ ਹੈ ਕਿ ਅੰਮ੍ਰਿਤਪਾਲ ਆਜ਼ਾਦ ਚੋਣ ਜਿਹੜਾ ਉਹ ਲੜੇਗਾ, ਜਿਸ ਤਰੀਕੇ ਨਾਲ ਉਹਨਾਂ ਦੇ ਮਾਤਾ ਜੀ ਵੱਲੋਂ ਐਲਾਨ ਜਿਹੜਾ ਕੀਤਾ ਗਿਆ। ਤੁਹਾਡੇ ਪ੍ਰਸ਼ਨ ਦੇ ਦੋ ਹਿੱਸੇ ਨੇ, ਇੱਕ ਤਾਂ ਤੁਸੀਂ ਨੁਕਸਾਨ ਦੀ ਗੱਲ ਕੀਤੀ ਤੇ ਦੂਜੀ ਅਕਾਲੀ ਦਲ ਦੀ ਭੂਮਿਕਾ ਦੀ ਗੱਲ ਕੀਤੀ ਕਿ ਅਕਾਲੀ ਦਲ ਵਾਸਤੇ ਕੀ ਰਾਹ ਨੇ। ਸਭ ਤੋਂ ਪਹਿਲਾਂ ਤਾਂ ਸੁਖਵਿੰਦਰ ਜੀ, ਅਸੀਂ Aam Aadmi Party ਦੇ ਸੰਦਰਭ 'ਚ ਗੱਲ ਕਰ ਲਈਏ। ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ Aam Aadmi Party ਖਾਸ ਤੌਰ ਤੇ Bhagwant Maan ਹੋਣਾ ਦਾ ਇਸ ਸਾਰੇ ਕੇਸ ਨਾਲ ਸੰਬੰਧ ਰਿਹਾ ਜਾਂ ਜਿਸ ਤਰੀਕੇ ਦੀ ਉਹਨਾਂ ਦੀ ਭੂਮਿਕਾ ਰਹੀ ਹੈ, ਉਹ ਖਾਸ ਤੌਰ ਤੇ ਪੰਥਕ ਧਿਰਾਂ ਦੇ ਨਿਸ਼ਾਨੇ ਤੇ ਹਨ, ਕਿਉਂਕਿ Bhagwant Maan ਹੋਣਾ ਦੇ ਕਿ ਆਪਣੇ ਅੰਮ੍ਰਿਤਪਾਲ ਦੇ ਸੰਦਰਭ 'ਚ ਹਮੇਸ਼ਾ ਇਹ ਇਲਜ਼ਾਮ ਲੱਗਦਾ ਰਿਹਾ ਕਿ ਕੇਂਦਰ ਸਰਕਾਰ ਦੀ ਸ਼ਹਿ ਤੇ ਹੀ ਸਾਰਾ ਕੁਝ ਹੋਇਆ ਜਿਹੜਾ ਆਪਰੇਸ਼ਨ ਅੰਮ੍ਰਿਤਪਾਲ ਚੱਲਿਆ, ਔਰ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਨੇ ਔਰ ਅਮਿਤ ਸ਼ਾਹ ਉਹਨਾਂ ਦੀ ਵੀ ਸਟੇਟਮੈਂਟ ਰਿਕਾਰਡਡ। ਤਾਂ ਸਾਫ਼ ਜ਼ਾਹਿਰ ਆ ਕਿ ਜਿੱਥੇ ਲੋਕਾਂ ਦਾ ਗੁੱਸਾ Aam Aadmi Party ਦੇ ਪ੍ਰਤੀ ਹੈਗਾ ਅੰਮ੍ਰਿਤਪਾਲ ਦੇ ਸੰਦਰਭ 'ਚ, ਉੱਥੇ ਨਾਲ ਹੀ ਨਾਲ ਭਾਜਪਾ ਦੇ ਸੰਦਰਭ 'ਚ ਵੀ ਹੈਗਾ। ਭਾਜਪਾ ਦਾ ਪੰਜਾਬ 'ਚ ਕਿੰਨਾ ਕੁ ਆਧਾਰ ਆ ਉਹ ਸਾਰੇ ਲੋਕ ਜਾਣਦੇ ਆ। ਹਾਂ, ਪੰਜਾਬ 'ਚ ਸੱਤਾਧਾਰੀ ਧਿਰ ਜਿਹੜੀ ਆ ਉਹ ਇਸ ਵੇਲੇ Aam Aadmi Party ਹੈ ਤੇ ਕੁਦਰਤੀ ਹੈ ਜਿਹੜੀਆਂ ਪੰਥਕ ਧਿਰਾਂ ਜਾਂ ਸਿੱਖ ਜਿਹੜੇ ਪੰਥਕ ਹਲਕੇ ਨੇ ਉਹ ਇਹੋ ਮਹਿਸੂਸ ਕਰਦੇ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਜਿਸ ਤਰੀਕੇ ਨਾਲ ਐਨਐਸ ਲਾ ਕੇ ਡਿਬਰੂਗੜ੍ਹ ਵਿੱਚ ਭੇਜ ਦਿੱਤਾ ਗਿਆ, ਇਹ Aam Aadmi Party ਜਾਂ Bhagwant Maan ਹੋਣਾ ਦੀ ਤਾਨਾਸ਼ਾਹੀ ਆ, ਇਹ ਤਾਨਾਸ਼ਾਹੀ ਹੋਣੀ ਨਹੀਂ ਚਾਹੀਦੀ। ਤੁਸੀਂ ਦੇਖ ਲਓ ਕਿ ਕਿੰਨਾ ਕੁਝ ਉਸ ਤੋਂ ਮਗਰੋਂ ਵੀ ਹੋਇਆ, ਉਸ ਦੇ ਮਾਪਿਆਂ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ, ਖਾਲਸਾ ਚੇਤਨਾ ਮਾਰਚ ਦੀ ਵੀ ਗੱਲ ਕੀਤੀ ਗਈ ਜਿਸ ਨੂੰ ਸਰਕਾਰ ਨੇ ਨਹੀਂ ਹੋਣ ਦਿੱਤਾ, ਭੁੱਖ ਹੜਤਾਲ ਵੀ ਜਿਹੜੀ ਆ ਉਹ ਬੰਦ ਹੋ ਗਈ। ਤਾਂ ਉਸ ਸਭ ਕਾਸੇ ਦੇ ਵਿੱਚ ਜੇਕਰ ਅੰਮ੍ਰਿਤਪਾਲ ਸਿੰਘ ਹੁਣੀ ਖਲੋਂਦੇ ਆ ਬਤੌਰ ਆਜ਼ਾਦ ਉਮੀਦਵਾਰ, ਤਾਂ ਸੁਭਾਵਿਕ ਆ ਕਿ ਇਸ ਦਾ ਨੁਕਸਾਨ ਜਿਹੜਾ ਆ ਉਹ Aam Aadmi Party ਨੂੰ ਹੋਵੇਗਾ ਹੀ ਹੋਵੇਗਾ, ਥੋੜਾ ਹੋਵੇ ਬਹੁਤਾ ਹੋਵੇ, ਇਸ ਦਾ ਅਸਰ ਜਿਹੜਾ ਖਾਸ ਤੌਰ ਤੇ ਉਹ Aam Aadmi Party ਨੂੰ ਪੈਂਦਾ ਦਿਖਾਈ ਦਿੰਦਾ। ਹੁਣ ਜਿਹੜਾ ਅਸਲ ਸਵਾਲ ਆ ਸੁਖਵਿੰਦਰ ਜੀ, ਉਹ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ। ਸ਼੍ਰੋਮਣੀ ਅਕਾਲੀ ਦਲ ਨੇ 12 ਹਲਕਿਆਂ ਤੋਂ ਆਪਣੇ ਉਮੀਦਵਾਰਾਂ ਦਾ ਜਿਹੜਾ ਐਲਾਨ ਕਰ ਦਿੱਤਾ, ਅਜੇ ਤੱਕ ਖਡੂਰ ਸਾਹਿਬ ਹਲਕੇ ਤੋਂ ਉਹਨਾਂ ਨੇ ਐਲਾਨ ਨਹੀਂ ਕੀਤਾ। ਜਿਸ ਤਰੀਕੇ ਨਾਲ ਤੁਸੀਂ ਆਪਣੀ ਭੂਮਿਕਾ 'ਚ ਕਹਿ ਰਹੇ ਜੇ ਕਿ ਹਾਂ ਵੀ ਜੇਕਰ ਸ਼੍ਰੋਮਣੀ ਅਕਾਲੀ ਦਲ ਆਪਣੀ ਹਮਾਇਤ ਦੇ ਦਿੰਦਾ ਤਾਂ 12 ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਨਾ ਕੁਝ ਇਸ ਦਾ ਜਿਹੜਾ ਸਿਆਸੀ ਲਾਹਾ ਜਿਹੜਾ ਉਹ ਮਿਲ ਸਕਦਾ ਹੈ। ਆਮ ਤੌਰ ਤੇ ਜਿਹੜੀ ਇੰਟਰਪ੍ਰੀਟੇਸ਼ਨ ਆ ਉਹ ਇਹ ਹੈ, ਨੈਰੇਟਿਵ ਜਿਹੜਾ ਇਸ ਤਰ੍ਹਾਂ ਹੀ ਸਿਰ ਸਕਦੇ ਆ। ਸੁਖਵਿੰਦਰ ਜੀ, ਆਪਾਂ ਥੋੜਾ ਜਿਹਾ ਪਿੱਛੇ ਚਲੇ ਜਾਈਏ, ਖਾਸ ਤੌਰ ਤੇ ਜਿਹੜੀ ਸੰਗਰੂਰ ਦੀ ਜਿਮਨੀ ਚੋਣ ਜਦੋਂ ਹੁੰਦੀ ਹੈ ਤਾਂ ਤੁਹਾਨੂੰ ਯਾਦ ਹੋਣਾ ਕਿ ਉਸ ਵਕਤ ਬੰਦੀ ਸਿੱਖਾਂ ਦਾ ਮੁੱਦਾ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਉਚੇਚੇ ਤੌਰ ਤੇ ਉਭਾਰਿਆ ਤੇ ਰਾਜੋਆਣੇ ਦੀ ਭੈਣ ਨੂੰ ਜਿਹੜੀ ਟਿਕਟ ਦਿੱਤੀ। ਉਸ ਵਕਤ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਸਿਮਰਨਜੀਤ ਸਿੰਘ ਮਾਨ ਨਾਲ ਸੰਪਰਕ ਕਰਨ ਗਏ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਸਹਿਯੋਗ ਦਿਓ, ਪਰ ਮਾਨ ਸਾਹਿਬ ਨੇ ਕਿਹਾ ਕਿ ਨਹੀਂ, ਮੈਂ ਵੀ ਬੰਦੀ ਸਿੱਖ ਹਾਂ, ਤੁਸੀਂ ਮੈਨੂੰ ਸਹਿਯੋਗ ਦਿਓ। ਉਸ ਮੁੱਦੇ ਤੇ ਜਿਹੜੀ ਗੱਲ ਸੀ, ਨਾ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਮੰਨੀ ਤੇ ਨਾ ਹੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਉਹਨਾਂ ਦਾ ਸਾਥ ਦਿੱਤਾ। ਤੇ ਹੋਇਆ ਕਿ ਦੋਵੇਂ ਧਿਰਾਂ ਜਿਹੜੀਆਂ ਉਹ ਇਕੱਠੀਆਂ ਆਪੋ ਆਪਣੇ ਮੁੱਦੇ ਤੇ ਲੜੀਆਂ, ਤਾਂ ਉਸ ਦੇ ਵਿੱਚ ਜਿਹੜਾ ਨੁਕਸਾਨ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੁੰਦਾ ਹੈਗਾ। ਹੁਣ ਜੇਕਰ ਬੀਤੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਦੇ ਪ੍ਰਤੀ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਭੂਮਿਕਾ ਵੇਖੀ ਜਾਵੇ ਤਾਂ ਉਹ ਜਿਹੜੀ ਭੂਮਿਕਾ ਸਿੱਧੂ ਸਾਹਿਬ ਕੋਈ ਇੰਨੀ ਸਕਾਰਾਤਮਕ ਰਹੀ ਨਹੀਂ। ਖਾਸ ਤੌਰ ਤੇ ਉਦੋਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਉਭਾਰ ਜਿਹੜਾ ਹੀ ਪੰਜਾਬ ਦੇ ਵਿੱਚ ਹੋ ਰਿਹਾ ਸੀ, ਉਸ ਸਮੇਂ ਦੀਆਂ ਸਟੇਟਮੈਂਟਾਂ ਤੁਸੀਂ ਦੇਖ ਲਓ, ਬਹੁਤ ਕੁਝ ਅਕਾਲੀ ਨੇਤਾਵਾਂ ਦੀਆਂ ਸਟੇਟਮੈਂਟਾਂ ਨੇ ਜਿਹੜੀਆਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਾਂਦੀਆਂ ਪ੍ਰਤੀਤ ਨਹੀਂ ਹੁੰਦੀਆਂ। ਪਰ ਹਾਂ, ਜਦੋਂ ਤਸ਼ੱਦਦ ਪੁਲਿਸ ਦਾ ਸ਼ੁਰੂ ਹੁੰਦਾ ਜਾਂ ਜੇਲ੍ਹ ਜਾਂਦੇ, ਉਸ ਵਕਤ ਜਥੇਦਾਰ ਸਾਹਿਬ ਦਾ ਵੀ ਬਿਆਨ ਆਉਂਦਾ, ਬਾਦਲ ਸਾਹਿਬ ਦੇ, ਸੁਖਬੀਰ ਸਿੰਘ ਬਾਦਲ ਦੀ ਵੀ ਸਟੇਟਮੈਂਟ ਆਈ, ਪਰ ਖੁੱਲ੍ਹ ਕੇ ਉਹਨਾਂ ਨੇ ਅਜੇ ਤੱਕ ਕਦੇ ਵੀ ਅੰਮ੍ਰਿਤਪਾਲ ਦੀ ਜਿਹੜੀ ਹਮਾਇਤ ਆ ਸਿੱਧੂ ਸਾਹਿਬ ਅਕਾਲੀ ਦਲ ਨੇ ਕੀਤੀ ਨਹੀਂ ਹੈਗੀ।
ਨਹੀਂ, ਇਸ ਕਿਸਮ ਦੀ ਗੱਲ ਤਾਂ ਅਕਾਲੀ ਦਲ ਜਿਹੜੀ ਉਹ ਕਰਦਾ ਰਿਹਾ, ਚਾਹੇ ਉਹ ਬਿਕਰਮ ਸਿੰਘ ਮਜੀਠੀਆ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਨੇ।
ਹੁਣ ਅਜਿਹੀ ਸਥਿਤੀ
ਹਾਲਾਂਕਿ ਹੋਰ ਵੀ ਜਿਹੜੇ ਲੀਡਰ ਨੇ ਭਲਾ ਹੋਰ ਪਾਰਟੀਆਂ ਦੇ, ਉਹ ਵੀ ਇਹ ਗੱਲ ਕਹਿੰਦੇ ਰਹੇ ਕਿ ਠੀਕ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੇਕਰ ਕੋਈ ਗੁਨਾਹ ਕੀਤਾ ਸੀ, ਜਿਵੇਂ ਸੁਖਪਾਲ ਸਿੰਘ ਖਹਿਰਾ ਹੋਰੀ ਵੀ ਇਹ ਗੱਲ ਕਹਿੰਦੇ ਰਹੇ ਆ, ਤਾਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖ ਦੇਣਾ, ਉਹਨਾਂ ਨੂੰ ਫਿਰ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਐਡੀ ਦੂਰ ਸੱਟ ਦੇਣਾ, ਇਸ ਚੀਜ਼ ਦੀ ਹਮਾਇਤ ਅਕਾਲੀ ਦਲ ਜਾਂ ਸੁਖਪਾਲ ਸਿੰਘ ਖਹਿਰਾ ਜਾਂ ਹੋਰ ਲੋਕਾਂ ਨੇ ਕੀਤੀ ਨਹੀਂ। ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਜ਼ਰੂਰ ਕੀਤਾ। ਪਰ ਦੂਜੇ ਪਾਸੇ ਬਿਲਕੁਲ ਤੁਹਾਡੀ ਗੱਲ ਠੀਕ ਹੈ। ਹਾਲਾਂਕਿ ਅਣਖੀ ਸਾਹਿਬ, ਸਿਆਸਤ ਦੇ ਵਿੱਚ ਇਹ ਵੀ ਹੈ ਕਿ ਇਹ ਬਿਆਨਬਾਜ਼ੀਆਂ ਜਿਹੜੀਆਂ ਨੇ, ਇਹ ਬਿਆਨਾਂ ਤੱਕ ਹੀ ਰਹਿ ਜਾਣਦੀਆਂ, ਚਾਹੇ ਇਹ ਬਿਆਨ ਜਿਹੜੇ ਆ ਉਹ ਨਕਾਰਾਤਮਕ ਹੋਣ ਤੇ ਜਾਂ ਫਿਰ ਸਕਾਰਾਤਮਕ ਹੋਣ। ਇਹ ਬਿਆਨ ਜਿਹੜੇ ਉਹ ਬਿਆਨ ਹੀ ਰਹਿ ਜਾਂਦੇ ਆ। ਫਿਰ ਜਦੋਂ ਸਿਆਸੀ ਸਥਿਤੀਆਂ ਬਦਲਦੀਆਂ, ਫਿਰ ਇਹ ਕੁਝ ਸੋਚਦੇ ਨਹੀਂ ਕਿ ਅਸੀਂ ਪਹਿਲਾਂ ਕੀ ਕਿਹਾ ਸੀ ਤੇ ਹੁਣ ਅਸੀਂ ਕੀ ਕਿਹਾ ਹੈਗਾ। ਪਰ ਹਾਂ, ਇੱਕ ਗੱਲ ਹੈਗੀ ਆ, ਕਿਉਂਕਿ ਕਈ ਲੋਕਾਂ ਦੇ ਮਨਾਂ ਦੇ ਵਿੱਚ ਇਹ ਆਉਂਦਾ, ਯਾਰ ਕਿਤੇ ਇਹ ਨਾ ਹੋਵੇ ਜੇ ਇੱਕ ਸੀਟ ਤੇ ਅੰਮ੍ਰਿਤਪਾਲ ਨੂੰ ਲੈ ਆਂਦਾ, ਐਂ ਕਰ ਲਿਆ, ਉਹ ਕਰ ਲਿਆ, ਅਕਾਲੀ ਦਲ ਦੇ ਬਾਅਦ ਚ ਪੈਰ ਨਾ ਲੱਗਣ ਫਲਾਨਾ। ਇਹੋ ਜਿਹੀਆਂ ਸਥਿਤੀਆਂ ਮੈਨੂੰ ਲੱਗਦਾ ਸੋਚਣ ਦੀ ਬਜਾਏ ਇਹ ਵੀ ਸੋਚ ਲੈਣਾ ਚਾਹੀਦਾ ਕਿ ਪਹਿਲਾਂ ਅਕਾਲੀ ਦਲ ਦੇ ਕਿੰਨੇ ਕੁ ਕਿਤੇ ਪੈਰ ਲੱਗੇ ਆ। ਮੈਨੂੰ ਲੱਗਦਾ ਇੱਕ ਅੱਧੀ ਸੀਟ ਤੋਂ ਜ਼ਿਆਦਾ ਅਕਾਲੀ ਦਲ ਕਿਤੇ ਨਿਬੜਦਾ ਦਿਖਾਈ ਦੇ ਨਹੀਂ ਰਿਹਾ ਹਾਲੇ। ਔਰ ਜੇ ਅਕਾਲੀ ਦਲ ਵਾਕਈ ਥੋੜੀ ਪੰਥਕ ਸਿਆਸਤ ਦੇ ਵਿੱਚ ਮੋੜਾ ਚਾਹੁੰਦਾ ਤੇ ਜੇ ਵਾਕਈ ਸਿੱਖ ਵੋਟਰਾਂ ਦਾ ਸਿਆਸੀ ਤੌਰ ਤੇ ਮੋੜਾ ਚਾਹੁੰਦਾ, ਤਾਂ ਇੱਕ ਪੈਂਤੜਾ ਇਹ ਵੀ ਖੇਡ ਕੇ ਦੇਖ ਲੈਣਾ ਚਾਹੀਦਾ।
ਸੁਖਵਿੰਦਰ ਜੀ, ਗੱਲ ਤਾਂ ਪੈਂਤੜੇ ਖੇਡਣ ਦੀ ਹੈਗੀ ਆ, ਪਰ ਇਸ ਵੇਲੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕਾਰਜਸ਼ੈਲੀ ਹੈਗੀ ਆ ਔਰ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਧਿਰਾਂ ਦੇ ਵਿੱਚ ਦੁਬਾਰਾ ਉਸੇ ਤਰੀਕੇ ਨਾਲ ਰਵਾਇਤੀ ਤਰੀਕੇ ਨਾਲ ਜਿੰਦਾ ਕਰਨ ਦੇ ਮੂਡ 'ਚ ਹੈਗੇ ਆ, ਸਿੱਧੂ ਸਾਹਿਬ ਬਹੁਤ ਔਖਾ ਹੋਵੇਗਾ ਅੰਮ੍ਰਿਤਪਾਲ ਦੇ ਸੰਦਰਭ 'ਚ ਉਹਨਾਂ ਦੀ ਸਪੋਰਟ ਜਿਹੜੀ ਕਰਨਾ, ਕਿਉਂਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੀ ਰਣਨੀਤੀ ਜੀ।
ਕੁਝ ਲੋਕ ਇਹ ਵੀ ਸੋਚਣਗੇ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕੁਝ ਲੋਕ ਇਹ ਵੀ ਸੋਚਣਗੇ ਅਣਖੀ ਸਾਹਿਬ ਕਿ ਜਿੰਨੀ ਕੁ ਵੋਟ ਅਸੀਂ ਅੰਮ੍ਰਿਤਪਾਲ ਨੂੰ ਹਮਾਇਤ ਕਰਕੇ ਅਸੀਂ ਪ੍ਰਾਪਤ ਕਰਨੀ ਹੈ, ਉਨੀ ਕੁ ਵੋਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਹਿੰਦੂ ਵੋਟਰ ਆਪਣਾ ਪਰਸਨਲ ਵੋਟ ਬੈਂਕ ਹੈਗਾ, ਕਿਤੇ ਉਹ ਵੀ ਨਾ ਟੁੱਟ ਜੇ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਸੁਖਵਿੰਦਰ ਜੀ ਇਸੇ ਹੀ ਪੁਆਇੰਟ ਤੇ ਆਉਣਾ ਚਾਹੁੰਦਾ ਸਾਂ ਕਿ ਜਿਸ ਤਰੀਕੇ ਨਾਲ ਪਟਿਆਲੇ ਤੋਂ ਐਨ.ਕੇ. ਸ਼ਰਮਾ, ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਨੇ, ਮੇਰਾ ਨਹੀਂ ਖਿਆਲ ਕਿ ਅਜਿਹੀ ਸੂਰਤ ਵਿੱਚ ਜਦੋਂ ਅਕਾਲੀ ਦਲ ਜਿਹੜਾ ਇੱਕ ਸਿੱਖ ਅਕਾਲੀ ਦਲ ਤੋਂ ਬਜਾਏ ਇੱਕ ਪੰਜਾਬੀ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਸ ਤਰੀਕੇ ਨਾਲ ਇਹਨਾਂ ਟਿਕਟਾਂ ਦਿੱਤੀਆਂ, ਉਹੋ ਜਿਹੇ ਸੰਦਰਭ 'ਚ ਐਜ਼ ਇੱਕ ਰੈਡੀਕਲੀ ਮੈਂ ਕਹਾਂਗਾ, ਕੱਟੜਪੰਥੀ ਕਹਾਂਗਾ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ, ਉਸ ਸੰਦਰਭ 'ਚ ਮੇਰਾ ਨਹੀਂ ਖਿਆਲ ਕਿ ਅਕਾਲੀ ਦਲ ਉਹਦੀ ਸਪੋਰਟ ਕਰਕੇ ਆਪਣੇ ਪੈਰਾਂ ਤੇ ਆਪ ਹਿੰਦੂ ਵੋਟਰਾਂ ਦੇ ਸੰਦਰਭ ਦੇ ਵਿੱਚ ਆਪਣੇ ਪੈਰਾਂ ਤੇ ਕੁਹਾੜੀ ਜਿਹੜੀ ਉਹ ਮਾਰੇ। ਬਾਕੀ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੁਖਵਿੰਦਰ ਜੀ, ਇਸ ਵਕਤ ਬੰਦੀ ਸਿੱਖਾਂ ਦਾ ਮੁੱਦਾ, ਬੜੇ ਅਜਿਹੇ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਅਕਾਲੀ ਦਲ ਇੱਕ ਫੈਸਲਾਕੁਨ ਲੜਾਈ ਲੜਦਾ ਪਿਆ ਤੇ ਦੂਜੇ ਬੰਨੇ ਭਾਜਪਾ ਦੀ ਕੇਂਦਰ ਸਰਕਾਰ ਨੇ ਉਹਨਾਂ ਮੁੱਦਿਆਂ ਦੇ ਉੱਤੇ ਇੱਕ ਵੀ ਗੱਲ ਜਿਹੜੀ ਆ ਅਕਾਲੀ ਦਲ ਨੂੰ ਦੇ ਸੰਦਰਭ ਵਿੱਚ ਮੰਨੀ ਨਹੀਂ, ਨਾ ਅਕਾਲੀ ਦਲ ਨੂੰ ਟਾਈਮ ਦਿੱਤਾ, ਨਾ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠ ਬਣੀ ਉਸ ਕਮੇਟੀ ਨੂੰ ਟਾਈਮ ਦਿੱਤਾ। ਭਾਵ ਅਕਾਲੀ ਦਲ ਬਿਲਕੁਲ ਇਸ ਵੇਲੇ ਆਪਣੇ ਆਪ ਨੂੰ ਹਾਸ਼ੀਏ ਤੇ ਗਿਆ ਮਹਿਸੂਸ ਕਰ ਰਿਹਾ ਭਾਜਪਾ ਦੇ ਸੰਦਰਭ ਦੇ ਵਿੱਚ, ਭਾਜਪਾ ਨਾਲ ਗੱਲਬਾਤ ਸਿੱਖ ਮੁੱਦਿਆਂ ਦੇ ਸੰਦਰਭ ਦੇ ਵਿੱਚ। ਤਾਂ ਅਜਿਹੀ ਸਥਿਤੀ ਜਦੋਂ ਅੰਮ੍ਰਿਤਪਾਲ ਸਿੰਘ ਖੁਦ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਉਹ ਖੁਦ ਬੰਦੀ ਸਿੱਖ ਹੈਗਾ, ਜਿਸ ਤਰੀਕੇ ਨਾਲ ਅਕਾਲੀ ਦਲ ਕਹਿ ਰਿਹਾ, ਮੇਰਾ ਨਹੀਂ ਖਿਆਲ ਕਿ ਅਕਾਲੀ ਦਲ ਅਜਿਹੀ ਸਥਿਤੀ ਦੇ ਵਿੱਚ ਕੋਈ ਅਜਿਹਾ ਫੈਸਲਾ ਲਵੇ ਜਿਹੜਾ ਭਵਿੱਖ ਵਿੱਚ ਉਸਦੀ ਹੋਂਦ ਦੇ ਉੱਤੇ ਸਵਾਲੀਆ ਨਿਸ਼ਾਨ ਜਿਹੜਾ ਉਹ ਲਗਾ ਦੇਵੇ। ਬਾਕੀ ਤੁਹਾਡੇ ਵਾਲੀ ਗੱਲ ਬਿਲਕੁਲ ਸਹੀ ਗੱਲ ਗਈ ਹੈ ਕਿ ਸਿਆਸਤ ਦੇ ਵਿੱਚ ਬਹੁਤ ਕੁਝ ਹੁੰਦਾ ਆ। ਬਾਕੀ ਅਜੇ ਸੁਖਵਿੰਦਰ ਜੀ ਖਡੂਰ ਸਾਹਿਬ ਹਲਕਾ ਪਤਾ ਨਹੀਂ ਕਿਹੜੇ ਸੰਦਰਭਾਂ ਦੇ ਵਿੱਚ ਅਕਾਲੀ ਦਲ ਨੇ ਸੇਫ ਰੱਖਿਆ, ਉੱਥੇ ਕਦੇ ਬਿਕਰਮ ਮਜੀਠੀਆ ਦਾ ਨਾਂ ਚੱਲਦਾ, ਕਦੇ ਵਿਰਸਾ ਸਿੰਘ ਵਲਟੋਹੇ ਦਾ ਨਾਂ ਚੱਲਦਾ, ਕਦੇ ਆਦੇਸ਼ ਪ੍ਰਤਾਪ ਕੈਰੋਂ ਦਾ ਨਾਂ ਚੱਲਦਾ। ਜਦੋਂ ਅਕਾਲੀ ਦਲ ਕੋਲ ਇਹੋ ਜਿਹੇ ਨਾਮਵਰ ਚਿਹਰੇ ਬਚੇ ਨੇ ਜਿਨ੍ਹਾਂ ਦੇ ਆਧਾਰ ਤੇ ਅਕਾਲੀ ਦਲ ਇੱਕ ਤਕੜੀ ਲੜਾਈ ਜਿਹੜੀ ਆ ਸਿੱਧੂ ਸਾਹਿਬ ਹਲਕਾ ਖਡੂਰ ਸਾਹਿਬ ਤੋਂ ਦੇ ਸਕਦਾ, ਮੇਰਾ ਨਹੀਂ ਖਿਆਲ ਕਿ ਅਕਾਲੀ ਦਲ ਜਿਹੜਾ ਆ ਇਸ ਮੁੱਦੇ ਦੇ ਉੱਤੇ ਅੰਮ੍ਰਿਤਪਾਲ ਸਿੰਘ ਨੂੰ ਹਮਾਇਤ ਦੇਵੇ, ਕਿਉਂਕਿ ਪੰਜਾਬ ਦੀਆਂ 12 ਸੀਟਾਂ ਦੇ ਉੱਤੇ ਕੁਝ ਹਿੰਦੂ ਉਮੀਦਵਾਰਾਂ ਨੂੰ ਵੀ ਉਹਨਾਂ ਨੇ ਐਲਾਨ ਜਿਹੜਾ ਕੀਤਾ ਹੋਇਆ। ਤਾਂ ਜੋ ਮਰਜ਼ੀ ਆ ਹਿੰਦੂ ਵੋਟਰ, ਜਿਸ ਤਰੀਕੇ ਨਾਲ ਤੁਹਾਨੂੰ ਯਾਦ ਹੋਵੇਗਾ ਜਦੋਂ ਅੰਮ੍ਰਿਤਪਾਲ ਸਿੰਘ ਦਾ ਉਭਾਰ ਹੁੰਦਾ ਖਾਸ ਤੌਰ ਤੇ ਜਨਵਰੀ ਦੇ ਵਿੱਚ, ਤਾਂ ਤੁਸੀਂ ਵੇਖਣਾ ਹੋਵੇਗਾ ਕਿ ਉਸ ਵਕਤ ਕਿਹੋ ਜਿਹਾ ਜਿਹੜਾ ਪ੍ਰਚਾਰ ਸੀ ਉਹਦੇ ਸੰਦਰਭ ਦੇ ਵਿੱਚ ਹੋਇਆ, ਜਾਂ ਨੈਗੇਟਿਵ ਹੋਇਆ ਜਾਂ ਪੋਜ਼ਿਟਿਵ ਹੋਇਆ, ਤਾਂ ਪੰਜਾਬ ਉਸ ਨੂੰ ਹੋਰ ਤਰੀਕੇ ਨਾਲ ਵੇਖਦਾ ਸੀ। ਤਾਂ ਅਕਾਲੀ ਦਲ ਜਿਹੜੀ ਇਸ ਵੇਲੇ ਆਪਣੀ ਹੋਂਦ ਦੀ ਜਿਹੜੀ ਲੜਾਈ ਲੜ ਰਿਹਾ, ਮੇਰਾ ਨਹੀਂ ਖਿਆਲ ਕਿ ਅਜਿਹੀ ਸਥਿਤੀ ਦੇ ਵਿੱਚ ਉਹ ਅੰਮ੍ਰਿਤਪਾਲ ਨੂੰ ਸਪੋਰਟ ਕਰੇ। ਬਾਕੀ ਹਾਂ, ਇੱਕ ਗੱਲ ਸੁਖਵਿੰਦਰ ਜੀ ਜਿਹੜੀ ਕਰਨੀ ਬਣਦੀ ਆ, ਹੁਣ ਅੰਮ੍ਰਿਤਪਾਲ ਸਿੰਘ ਨੇ ਆਜ਼ਾਦ ਤੌਰ ਤੇ ਉਮੀਦਵਾਰ ਦਾ ਗੱਲ ਕੀਤੀ ਕਿ ਆਜ਼ਾਦ ਉਮੀਦਵਾਰ ਵਜੋਂ ਐਲਾਨ ਮੈਂ ਲੜਾਂਗਾ, ਔਰ ਐਲਾਨ ਕਿਹਦੇ ਵੱਲੋਂ ਹੋ ਰਿਹਾ? ਉਸਦੇ ਮਾਪਿਆਂ ਵੱਲੋਂ ਹੋ ਰਿਹਾ। ਚਾਹੀਦਾ ਇਹ ਸੀ ਕਿ ਜਿਸ ਜਥੇਬੰਦੀ ਦੇ ਆਧਾਰ ਦੇ ਉੱਤੇ ਉਹ ਪੰਜਾਬ 'ਚ ਆਪਰੇਟ ਕਰਦਾ ਵਾਰਸ ਪੰਜਾਬ ਦੇ, ਤੇ ਨਾਲ ਉਹਦੇ 5-7 ਬੰਦੇ ਜਿਹੜੇ ਹੋਰ ਇਸ ਵੇਲੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਚਾਹੀਦਾ ਤੇ ਇਹ ਸੀ ਕਿ ਵਾਰਸ
ਚਲੋ ਅਣਖੀ ਸਾਹਿਬ, ਪਰਿਵਾਰ ਨੇ ਕਰਤਾ, ਜਥੇਬੰਦੀ ਨੇ ਕਰਤਾ, ਇੱਕੋ ਹੀ ਗੱਲ ਆ। ਇਹ ਤੇ ਮੈਨੂੰ ਲੱਗਦਾ ਥੋੜੀ ਕਿੰਤੂ ਪਰੰਤੂ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਉਹ ਇਹ ਪਰਿਵਾਰ ਨੇ ਕਰਤਾ ਜਾਂ ਉਹਨਾਂ ਨੇ ਕਰਤਾ, ਕਿਉਂਕਿ ਪਰਿਵਾਰ ਤੋਂ ਉੱਤੇ ਜਥੇਬੰਦੀ ਬੰਦੇ ਦੇ ਵਾਸਤੇ ਸ਼ਾਇਦ, ਚਲੋ ਜਿਹਨੇ ਵੀ ਕਰਤਾ ਪਰ ਕਰਤਾ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਉਹ ਸੋਚਣ ਦੀ ਲੋੜ ਜਿਹੜੀ ਉਹ ਹੈਗੀ ਆ ਇਸ ਚੀਜ਼ ਤੇ ਕਿ ਕਿਸ ਤਰੀਕੇ ਨਾਲ ਜਿਹੜਾ ਇਸ ਤੇ ਜਿਹੜਾ ਉਹ ਕਰਨਾ ਹੈ।
ਜੀ।
ਚਲੋ ਅਗਲੀ ਖਬਰ ਲੈ ਲੈਂਦੇ ਹਾਂ ਅਣਖੀ ਸਾਹਿਬ, ਬੜੀ ਅਹਿਮ ਜਿਹੜੀ ਅਗਲੀ ਖਬਰ ਹੈਗੀ ਹੈ, ਅੱਜ ਕਾਂਗਰਸ ਦੀ ਜਿਹੜੀ ਦਿੱਲੀ ਦੇ ਵਿੱਚ ਸੀਈਸੀ ਦੀ ਮੀਟਿੰਗ ਹੈ ਔਰ ਪੰਜਾਬ ਦੀਆਂ ਟਿਕਟਾਂ ਦੇ ਉੱਪਰ ਗੱਲਬਾਤ ਜਿਹੜੀ ਉਹ ਚੱਲਣੀ ਹੈ, ਜਿੱਥੇ ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਸਿੰਘ ਟਿਕਟ ਮੰਗ ਰਹੇ ਆ ਤੇ ਉੱਥੇ ਹੀ ਜੇ ਗੱਲ ਕਰੀਏ ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ ਸੀਟ ਜਿਹੜੀ ਉਹ ਮੰਗ ਰਹੇ ਆ। ਪਰ ਪਤਾ ਉਦੋਂ ਇਹ ਵੀ ਲੱਗਿਆ ਕਿ ਹਾਈ ਕਮਾਨ ਨੇ ਜਿਹੜਾ ਅੱਗੋਂ ਨਾਂ ਜਿਹੜਾ ਉਹ ਪ੍ਰਗਟ ਸਿੰਘ ਦਾ ਵੀ ਲੁਧਿਆਣਾ ਦੀ ਸੀਟ ਤੇ ਲਿਆਂਦਾ ਔਰ ਹੁਣ ਗੁਰਕੀਰਤ ਸਿੰਘ ਕੋਟਲੀ ਦਾ ਵੀ ਨਾਮ ਬੋਲਦਾ ਜਿਹੜਾ ਨਜ਼ਰ ਆ ਰਿਹਾ ਉੱਥੇ। ਫਿਰੋਜ਼ਪੁਰ ਤੋਂ ਘੁਬਾਇਆ ਸਾਹਿਬ ਦੇ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਜੀ ਮੈਨੂੰ ਥਾਪੀ ਦਿੱਤੀ ਹੋਈ ਹੈ ਹਾਈ ਕਮਾਨ ਨੇ ਕਿ ਤੁਸੀਂ ਜੀ ਚੱਲੋ, ਤੁਹਾਡਾ ਐਲਾਨ ਜਿਹੜਾ ਕਿਸੇ ਵੀ ਵੇਲੇ ਕਰ ਦਿਆਂਗੇ। ਹੁਣ ਇੱਕ ਹਲਕਾ ਖਡੂਰ ਸਾਹਿਬ ਦੀ ਜੇ ਆਪਾਂ ਗੱਲ ਕਰੀਏ, ਹਲਕਾ ਖਡੂਰ ਸਾਹਿਬ ਦੀ ਬਹੁਤ ਅਹਿਮ ਸੀਟ ਆ ਅਣਖੀ ਸਾਹਿਬ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੋ ਗਿਆ, ਹੁਣ ਅੰਮ੍ਰਿਤਪਾਲ ਸਿੰਘ ਦੇ ਐਲਾਨ ਤੋਂ ਬਾਅਦ ਕਿਹੜੇ ਕਾਂਗਰਸੀ ਦੇ ਗਲ ਦੇ ਵਿੱਚ ਟੱਲੀ ਜਿਹੜੀ ਉਹ ਬੰਨੀ ਜਾਂਦੀ ਹੈ, ਇਹ ਵੀ ਗੱਲ ਜਿਹੜੀ ਉੱਥੇ ਦੇਖਣ ਵਾਲੀ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਜਿਹਨਾਂ ਹਲਕਿਆਂ ਦੀ ਤੁਸੀਂ ਗੱਲ ਕੀਤੀ ਕਿ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੀ ਔਰ ਦੂਜੇ ਪਾਸੇ ਲੁਧਿਆਣੇ ਦੀ ਔਰ ਫਿਰੋਜ਼ਪੁਰ ਦੀ ਅੱਜ ਮੀਟਿੰਗ ਜਿਹੜੀ ਹੋਣੀ ਆ, ਤੇ ਇਹਨਾਂ ਇਹਨਾਂ ਉਮੀਦਵਾਰਾਂ ਦੇ ਐਲਾਨ ਜਿਹੜੇ ਨਾ ਐਲਾਨੇ ਜਾ ਸਕਦੇ ਆ। ਸੁਖਵਿੰਦਰ ਜੀ, ਜਦੋਂ ਆਪਾਂ ਪ੍ਰੋਗਰਾਮ ਆ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਪਹਿਲਾਂ ਇੱਕ ਮੈਂ ਵੀਡੀਓ ਵੇਖ ਰਿਹਾ ਸਾਂ, ਵੀਡੀਓ ਰਵਨੀਤ ਸਿੰਘ ਬਿੱਟੂ ਦੀ। ਤੇ ਸੁਖਵਿੰਦਰ ਜੀ, ਮੈਂ ਰਵਨੀਤ ਸਿੰਘ ਬਿੱਟੂ ਦੀ ਡਾਇਲਾਗ ਵੇਖਣ ਡਿਆ ਕਿ ਜਿਹੜਾ ਬੰਦਾ 30 ਸਾਲ ਕਾਂਗਰਸ ਦੇ ਵਿੱਚ ਰਿਹਾ ਹੋਵੇ ਔਰ ਇਸ ਵੇਲੇ ਉਹ ਭਾਜਪਾ 'ਚ ਆ ਤੇ ਕਹਿ ਰਿਹਾ ਕਿ ਕਾਂਗਰਸ ਜਿਹੜੀ ਆ ਸਿੱਖਾਂ ਦੀ ਦੁਸ਼ਮਣ ਆ, ਦੂਜੇ ਪਾਸੇ ਅਜੇ ਮਾਫ ਕਰਨਾ ਜਿਹੜੇ ਦਿੱਲੀ ਦੰਗਿਆਂ ਤੇ ਦੋਸ਼ੀ ਉਹਨਾਂ ਤੋਂ ਪਾਣੀ ਪੀ ਪੀ ਕੇ ਕੋਸਦਾ ਪਿਆ। ਮੈਨੂੰ ਸੁਖਵਿੰਦਰ ਜੀ ਬੜੀ ਹੈਰਾਨਗੀ ਹੋਈ ਕਿ ਇਸ ਵਕਤ ਰਵਨੀਤ ਸਿੰਘ ਬਿੱਟੂ ਭਾਜਪਾ 'ਚ ਜਾ ਕੇ ਬੀਤਿਆਂ 30 ਸਾਲਾਂ ਦੇ ਵਿੱਚ ਬੰਦਿਆਂ ਨੂੰ ਜਿਹੜਾ ਕਾਰਜਕਾਲ ਉਹਦਾ ਕਾਂਗਰਸ 'ਚ ਰਿਹਾ, ਕਿ ਉਸ ਵਕਤ ਉਹਨੂੰ ਸਿੱਖਾਂ ਦੇ ਨਾਲ ਹੋਈ ਜੁਰਮਾਂ ਦੀ ਕਦੀ ਯਾਦ ਹੀ ਨਹੀਂ ਆਈ। ਮੈਂ ਕਿਹਾ ਅਜਿਹੀ ਸਥਿਤੀ ਦੇ ਵਿੱਚ ਬੇਅੰਤ ਸਿੰਘ ਦੀ ਰੂਹ ਜਿਹੜੀ ਆ ਉੱਤੋਂ ਜ਼ਰੂਰ ਰੋਂਦੀ ਹੋਊਗੀ ਉੱਤੇ ਬੈਠਿਆ ਕਿ ਜੋ ਉਹ ਰਵਨੀਤ ਸਿੰਘ ਬਿੱਟੂ ਦੇ ਜਿਹੋ ਜਿਹੇ ਬਿਆਨ ਵੇਂਹਦਾ ਹੋਊਗਾ ਕਿ ਇਹ ਬੰਦਾ ਆ ਜਾਂ ਕਿਹੋ ਜਿਹੀ ਸਟੇਟਮੈਂਟ ਆ ਜਿਹੜੀਆਂ ਦੇ ਰਿਹਾ। ਇਹ ਜ਼ਿਕਰ ਮੈਂ ਤਾਂ ਕੀਤਾ ਕਿ ਦੇਖੋ ਬੰਦੇ ਨੂੰ ਘੱਟ ਤੋਂ ਘੱਟ ਕਿਰਦਾਰ ਬਦਲਣ ਲੱਗਿਆ ਤੇ ਚਲੋ ਅੱਜ ਕੱਲ੍ਹ ਮਿੰਟ ਲੱਗਦਾ, ਪਰ ਘੱਟ ਤੋਂ ਘੱਟ ਤੁਸੀਂ ਉਹਨਾਂ ਵਿਚਾਰਧਾਰਾ ਨੂੰ ਬਦਲਣ ਲੱਗਿਆ ਥੋੜ੍ਹਾ ਜਿਹਾ ਨਪੇ ਤੁਲੇ ਸ਼ਬਦਾਂ 'ਚ ਹੀ ਗੱਲ ਕਰ ਲਓ, ਪਾਣੀ ਪੀ ਪੀ ਕੇ ਜਿਹੜਾ ਕੋਸਦਾ ਪਿਆ। ਤੇ ਸੁਖਵਿੰਦਰ ਜੀ, ਸ਼ਾਇਦ ਇਸੇ ਹੀ ਕਾਰਨ ਗੁਰਕੀਰਤ ਸਿੰਘ ਕੋਟਲੀ ਦਾ ਨਾਂ ਜਿਹੜਾ congress high command ਸੋਚਦੀ ਪਈ ਆ ਕਿ ਹਾਂ ਵੀ ਗੁਰਕੀਰਤ ਸਿੰਘ ਕੋਟਲੀ ਨੂੰ ਇਹਦੇ ਸਾਹਮਣੇ ਜਿਹੜਾ ਉਹ ਖੜਾ ਕਰ ਦਿੱਤਾ ਜਾਵੇ, ਜਦੋਂ ਕਿ ਦੂਜੇ ਪਾਸੇ ਸੰਜੇ ਤਲਵਾੜ ਦਾ ਵੀ ਨਾਂ ਆਉਂਦਾ ਤੇ ਭਾਰਤ ਭੂਸ਼ਣ ਆਸ਼ੂ ਦਾ ਵੀ ਨਾਂ ਆਉਂਦਾ। ਪਰ congress high command ਜਿਸ ਤਰੀਕੇ ਦੀ ਇਸ ਵੇਲੇ ਰਣਨੀਤੀ ਖੇਡਦੀ ਪਈ ਆ, ਮੇਰਾ ਖਿਆਲ ਕਿ ਸ਼ਾਇਦ ਗੁਰਕੀਰਤ ਸਿੰਘ ਕੋਟਲੀ ਨੂੰ ਖੜਾ ਕਰਕੇ ਦੋਵਾਂ ਭਰਾਵਾਂ ਨੂੰ ਆਹਮੋ ਸਾਹਮਣੇ ਜਿਹੜਾ ਉਹ ਕਰ ਦਿੱਤਾ ਜਾਊਗਾ, ਕਿਉਂਕਿ ਇਸ ਵੇਲੇ ਲੁਧਿਆਣਾ ਸੀਟ ਜਿਹੜੀ ਵਕਾਰ ਦੀ ਸਥਿਤੀ ਜਿਹੜੀ ਆ ਕਾਂਗਰਸ ਵਾਸਤੇ ਬਣੀ ਹੈ। ਦੂਸਰੇ ਬੰਨੇ ਅਨੰਦਪੁਰ ਸਾਹਿਬ ਦੀ ਸਥਿਤੀ ਦੀ ਗੱਲ ਤੁਸੀਂ ਕਰ ਲਓ, ਜਿੱਥੇ ਰਾਣਾ ਗੁਰਜੀਤ ਦੀ ਤੁਸੀਂ ਗੱਲ ਕਰ ਰਹੇ ਜੀ, ਅਜੇ ਤੱਕ ਤਾਂ ਇਹੋ ਪਤਾ ਲੱਗ ਰਿਹਾ ਕਿ ਉਹ ਸਭ ਤੋਂ ਅੱਗੇ ਜਿਹੜੇ ਉਹ ਚੱਲ ਰਹੇ ਆ, ਹੁਣ ਇਹ ਵੇਖਣਾ ਕਿ ਉਹ ਆਪਣੇ ਬੇਟੇ ਵਾਸਤੇ ਜ਼ੋਰ ਲਾਉਂਦੇ, ਹਾਲਾਂਕਿ ਬੇਟੇ ਦੀ ਤਾਂ ਮੁਖਾਲਫਤ ਹੋਣੀ ਸ਼ੁਰੂ ਹੋ ਗਈ, ਪਰ ਰਾਜਨੀਤੀ ਦੇ ਵਿੱਚ ਸੁਖਵਿੰਦਰ ਜੀ ਮੁਖਾਲਫਤਾਂ ਹੋਣੀਆਂ ਜਾਂ ਨਾ ਹੋਣੀਆਂ ਇਹ ਸਾਰੇ ਲੋਕਾਂ ਨੂੰ ਪਤਾ। ਫਿਰੋਜ਼ਪੁਰ ਦੀ ਤੁਸੀਂ ਗੱਲ ਕਰਦੇ ਕਿ ਘੁਬਾਈ ਸਾਹਿਬ ਨੂੰ ਅਸ਼ੀਰਵਾਦ ਦਿੱਤਾ ਕਿ ਤੁਸੀਂ ਤਿਆਰੀ ਰੱਖੋ। ਗੱਲ ਆ ਗਈ ਖਡੂਰ ਸਾਹਿਬ ਦੀ। ਸੁਖਵਿੰਦਰ ਜੀ, ਖਡੂਰ ਸਾਹਿਬ ਅੰਮ੍ਰਿਤਪਾਲ ਦੀ ਇਸ ਐਲਾਨ ਤੋਂ ਬਾਅਦ ਜਿਹੜੀ ਸਿਆਸਤ ਆ ਉਸ ਹਲਕੇ ਦੀ ਜ਼ਰੂਰ ਗਰਮਾ ਗਈ ਆ। ਕਾਂਗਰਸ ਦਾ ਵੀ ਇਹ ਯਤਨ ਹੋਵੇਗਾ ਕਿ ਉੱਥੇ ਇਹੋ ਜਿਹੀ ਕਿਸੇ ਸਿੱਖ ਨੇਤਾ ਜਿਹੜਾ ਥੋੜਾ ਜਿਹਾ ਸਿੱਖ ਪੰਥਕ ਧਿਰਾਂ ਦੇ ਵਿੱਚ ਸਨਮਾਨਿਤ ਚਿਹਰਾ ਹੋਵੇ, ਉਸ ਨੂੰ ਜਿਹੜੀ ਟਿਕਟ ਜਿਹੜੀ ਆ ਉਹ ਦਿੱਤੀ ਜਾਵੇ। ਤੇ ਅਕਾਲੀ ਦਲ ਨੇ ਵੀ ਅਜੇ ਤੱਕ ਆਪਣੇ ਜਿਹੜੇ ਪੱਤੇ ਇਸੇ ਕਰਕੇ ਨਹੀਂ ਖੋਲੇ ਕਿ ਕਾਂਗਰਸ ਇੱਥੋਂ ਕਿਸ ਉਮੀਦਵਾਰ ਦਾ ਐਲਾਨ ਜਿਹੜਾ ਕਰਦੀ ਆ। ਅੰਮ੍ਰਿਤਪਾਲ ਸਿੰਘ ਉਹਨਾਂ ਦੇ ਐਲਾਨ ਨਾਲ ਠੀਕ ਆ ਸੁਖਵਿੰਦਰ ਜੀ, ਥੋੜੀ ਜਿਹੀ ਬਹੁਤੇ ਸਿਆਸੀ ਸਮੀਕਰਨ ਉਹਨੇ ਪੱਧਰ ਤੇ ਨਹੀਂ ਬਦਲ ਸਕਦੇ ਜੀ ਜਿਸ ਪੱਧਰ ਤੇ ਅਸੀਂ ਕਹਿ ਦਈਏ ਕਿ ਦੁਬਾਰਾ ਇਹੋ ਜਿਹੀਆਂ ਟਿਕਟਾਂ ਦੇ ਸੰਬੰਧੀ ਗੱਲ ਹੋ ਜਾਏਗਾ। ਠੀਕ ਆ, ਉਹ ਬੰਦੇ ਦਾ ਐਲਾਨ ਜੋ ਹੋ ਗਿਆ, ਉਹ ਬੰਦਾ ਆਜ਼ਾਦ ਉਮੀਦਵਾਰ ਲੜੂਗਾ, ਪਰ ਜ਼ਿਆਦਾ ਪ੍ਰਭਾਵ ਜਿਹੜਾ ਸੁਖਵਿੰਦਰ ਜੀ ਇਦਾਂ ਨਹੀਂ ਲੱਗਦਾ ਕਿ ਉਹ ਹਲਕਾ ਖਡੂਰ ਸਾਹਿਬ ਦੀ ਪੂਰਨ ਸਥਿਤੀ ਨੂੰ ਬਦਲਣ ਦੇ ਸਮਰੱਥ ਹੈਗਾ, ਨਹੀਂ, ਇਸ ਤਰ੍ਹਾਂ ਨਹੀਂ ਹੈਗਾ, ਲੱਗਦਾ ਨਹੀਂ ਹੈ। ਹਾਂ, ਹੁਣ ਕਾਂਗਰਸ ਜਿਹੜੀ ਆ ਉਸੇ ਤਰੀਕੇ ਦਾ ਉਮੀਦਵਾਰ ਜਿਹੜਾ ਖਿਲਾਰੂਗੀ ਜਿਹੜਾ ਖਾਸ ਤੌਰ ਤੇ ਪੰਥਕ ਧਿਰਾਂ ਦੇ ਵਿੱਚ ਜਾਂ ਸਿੱਖ ਮਾਈਂਡਡ ਵਾਲਾ ਵਿਅਕਤੀ ਹੋਵੇ। ਤੇ ਅਕਾਲੀ ਦਲ ਵੀ ਸ਼ਾਇਦ ਇਹੋ ਹੀ ਵੇਟ ਕਰ ਰਿਹਾ, ਇਹੋ ਹੀ ਇੰਤਜ਼ਾਰ ਕਰ ਰਿਹਾ ਕਿ ਹਾਂ ਵੀ ਕਾਂਗਰਸ ਦੀ ਸਥਿਤੀ ਦਾ ਇੰਤਜ਼ਾਰ ਕਰ ਲਿਆ ਜਾਵੇ। ਤੇ ਉਹ ਅਕਾਲੀ ਦਲ ਕੋਲ ਇਸ ਵੇਲੇ ਸਭ ਤੋਂ ਧਾਕੜ ਲੀਡਰ ਦੇ ਰੂਪ ਦੇ ਵਿੱਚ ਜੇ ਕੋਈ ਲੀਡਰ ਹੈਗਾ ਜਿਹੜਾ ਉੱਥੋਂ ਦੇ ਸਿਆਸੀ ਸਮੀਕਰਨਾਂ ਨੂੰ ਬਦਲਣ ਦੇ ਸਮਰੱਥ ਆ, ਉਹ ਬਿਕਰਮ ਸਿੰਘ ਮਜੀਠੀਆ ਹੈਗਾ। ਆਦੇਸ਼ ਪ੍ਰਤਾਪ ਕੈਰੋਂ ਵੀ ਉਹ ਸਮਰੱਥ ਨਹੀਂ ਹੈਗਾ, ਨਾ ਵਿਰਸਾ ਸਿੰਘ ਵਲਟੋਹਾ। ਪਰ ਹਾਂ, ਜੇਕਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਅਗਰ ਅਕਾਲੀ ਦਲ ਉੱਥੋਂ ਉਤਾਰ ਦਿੰਦਾ ਤਾਂ ਸਿੱਧੂ ਸਾਹਿਬ ਹਲਕਾ ਖਡੂਰ ਸਾਹਿਬ ਦੀ ਜਿਹੜੀ ਸੀਟ ਆ ਹੌਟ ਸੀਟ ਬਣੂਗੀ, ਜਿਸ ਤਰੀਕੇ ਨਾਲ ਸੰਗਰੂਰ, ਜਿਸ ਤਰੀਕੇ ਨਾਲ ਜਲੰਧਰ ਤੇ ਉਸ ਤਰੀਕੇ ਨਾਲ ਜਿਹੜਾ ਖਡੂਰ ਸਾਹਿਬ ਬਣ ਸਕਦਾ ਆ ਜੇਕਰ ਬਿਕਰਮ ਸਿੰਘ ਮਜੀਠੀਆ ਉਸ ਸੀਟ ਤੋਂ ਆਉਂਦੇ ਨੇ। ਤਾਂ ਅੱਜ ਕਾਂਗਰਸ ਵੀ ਇਹੋ ਚਾਹੇਗੀ, ਕਿਉਂਕਿ ਪਹਿਲਾਂ ਜਸਵੀਰ ਸਿੰਘ ਡਿੰਪਾ ਸੀ, ਜਸਵੀਰ ਸਿੰਘ ਡਿੰਪੇ ਦਾ ਜਿਹੋ ਜਿਹਾ ਕਾਰਜਕਾਲ ਰਿਹਾ ਉਹ ਸਾਰੇ ਲੋਕਾਂ ਨੂੰ ਪਤਾ। ਉਹ ਠੀਕ ਆ ਕਿ ਇੱਕ ਵਾਰ ਦੇ ਵਿਧਾਇਕ ਨੇ ਉੱਥੋਂ ਐਮਪੀ ਬਣ ਗਏ, ਪਰ ਇਸ ਵੇਲੇ ਜਿਸ ਤਰੀਕੇ ਨਾਲ ਲਾਲਜੀਤ ਸਿੰਘ ਭੁੱਲਰ ਉੱਥੋਂ ਆਪਰੇਟ ਕਰ ਰਹੇ ਆ, Aam Aadmi Party ਦੇ ਅੰਮ੍ਰਿਤਪਾਲ ਸਿੰਘ ਹੁਣੀ ਆ ਗਏ ਆ, ਤਾਂ ਸੁਭਾਵਿਕ ਆ ਉੱਥੇ ਸੁਖਵਿੰਦਰ ਜੀ ਕਾਂਗਰਸ ਪਾਰਟੀ ਕਿਸੇ ਸਿੱਖ ਚਿਹਰੇ ਨੂੰ ਜਿਹੜਾ ਧਾਕੜ ਲੀਡਰ ਦੇ ਰੂਪ ਦੇ ਵਿੱਚ ਹੋਵੇ ਉਹਨੂੰ ਉਸ ਮੈਦਾਨ 'ਚ ਉਤਾਰੇਗੀ, ਤਾਂ ਜੋ ਪੰਥਕ ਵੋਟਾਂ ਜਿਸ ਤਰੀਕੇ ਨੂੰ ਹਲਕਾ ਖਡੂਰ ਸਾਹਿਬ ਨੂੰ ਪੰਥਕ ਹਲਕਾ ਮੰਨਿਆ ਜਾਂਦਾ, ਜਿਹੜਾ ਪੰਥਕ ਹਲਕਿਆਂ ਦੇ ਵਿੱਚ ਜਿਸ ਦਾ ਆਧਾਰ ਹੋਵੇ ਉਹੋ ਜਿਹੇ ਉਮੀਦਵਾਰ ਦਾ ਨਾਂ ਸੁਖਵਿੰਦਰ ਜੀ ਕਾਂਗਰਸ ਜਿਹੜੀ ਆ ਉੱਥੋਂ ਐਲਾਨ ਸਕਦੀ ਆ। ਵੇਖੋ ਅੱਜ ਮੀਟਿੰਗ ਦੇ ਵਿੱਚ ਸਾਰਾ ਕੁਝ ਸਾਫ਼ ਜਿਹੜਾ ਕਦੋਂ ਤੱਕ ਹੁੰਦਾ ਹੈਗਾ ਜੀ।
ਉਧਰ ਲੋਕ ਤਾਂ ਬਹੁਤ ਸਾਰੀਆਂ ਗੱਲਾਂ ਕਰਦੇ ਰਹੇ ਆ, ਬੀਜੇਪੀ ਵਾਲੇ ਵੀ ਔਰ ਖੁਦ ਜਿਹੜੇ ਆਪਾਂ ਗੱਲ ਕਰ ਲਈ Aam Aadmi Party ਵਾਲੇ ਵੀ। ਹੁਣ ਚਰਨਜੀਤ ਸਿੰਘ ਚੰਨੀ ਹੋਰੀ ਵੀ ਪਿਛਲੇ ਕਈ ਦਿਨਾਂ ਦੇ ਕਹਿ ਰਹੇ ਆ, ਚਰਨਜੀਤ ਸਿੰਘ ਚੰਨੀ ਕਹਿੰਦੇ ਵੋਟਾਂ ਤੋਂ ਬਾਅਦ ਪੰਜਾਬ ਦੇ ਵਿੱਚ ਤਖਤਾ ਪਲਟ ਹੋ ਜਾਣਾ ਹੈ, ਸਰਕਾਰ ਜਿਹੜੀ ਆ ਉਹ ਬਦਲ ਜਾਣੀ ਹੈ। ਔਰ ਉਹ ਕਹਿੰਦੇ ਜੀ ਸਾਡੀ ਸਰਕਾਰ ਬਦਲੇ ਨਾ ਬਦਲੇ ਪਰ ਚਰਨਜੀਤ ਸਿੰਘ ਚੰਨੀ ਜੇਲ੍ਹ ਜ਼ਰੂਰ ਜਾਣਗੇ। ਹਾਲਾਂਕਿ Aam Aadmi Party ਦੀਆਂ ਇਹ ਗੱਲਾਂ ਬਹੁਤ ਲੀਡਰਾਂ ਦੇ ਸੰਦਰਭ ਚ ਆਈਆਂ ਕਿ ਫਲਾਨਾ ਵੀ ਜੇਲ੍ਹ 'ਚ ਜਾਊ, ਫਲਾਨਾ ਵੀ ਜੇਲ੍ਹ 'ਚ ਜਾਊ, ਗਿਆ ਗੂ ਕੋਈ ਨਹੀਂ। ਪਰ ਉਧਰੋਂ ਚਰਨਜੀਤ ਸਿੰਘ ਚੰਨੀ ਵੀ ਬੜਾ ਅਹਿਮ ਬਿਆਨ ਦੇ ਰਹੇ ਆ, ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਤਖਤਾ ਪਲਟ ਹੋਊ। ਇਸ ਤੋਂ ਪਹਿਲਾਂ ਬੀਜੇਪੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਔਰ ਖੁਦ Aam Aadmi Party ਵੀ ਇਹ ਗੱਲਾਂ ਕਰਦੀ ਰਹੀ ਹੈ ਕਿ ਸਾਡਾ ਇਸ ਤਰੀਕੇ ਨਾਲ ਤੱਕ ਕਰਨ ਦੀ ਕੋਸ਼ਿਸ਼ ਹੈ। ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਅਜਿਹਾ ਕੁਝ ਹੋ ਸਕਦਾ ਹੈ?
ਸੁਖਵਿੰਦਰ ਜੀ, ਸਮੇਂ ਦੇ ਗਰਭ 'ਚ ਕੀ ਪਿਆ ਇਹ ਤਾਂ ਕੋਈ ਵੀ ਨਹੀਂ ਬੰਦਾ ਦੱਸ ਸਕਦਾ, ਪਰ ਹਾਂ ਸਿਆਸੀ ਨੇਤਾ ਜਿਹੜੇ ਹੁੰਦੇ ਨੇ ਇਹੋ ਜਿਹੇ ਬਿਆਨਬਾਜ਼ੀ ਜਿਹੜੀ ਆ ਜ਼ਰੂਰ ਕਰਦੇ ਆ। ਹੁਣ ਰਣਵੀਰ ਸਿੰਘ ਬਿੱਟੂ ਵੀ ਇਹ ਗੱਲ ਕਰਦੇ ਰਹੇ ਕਿ ਹਾਂ ਵੀ ਤੁਸੀਂ ਵੇਖਿਓ ਸਿਆਸਤ ਜਦੋਂ ਆ ਚੋਣਾਂ ਮੁੱਕਦੀਆਂ ਨੇ ਉਸੇ ਵੇਲੇ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਟੁੱਟ ਜਾਣੀ ਹੈ। ਖੁਦ Aam Aadmi Party ਦੇ ਬੁਲਾਰੇ ਜਾਂ ਖੁਦ ਇਹ ਗੱਲ ਕਹਿੰਦੇ ਰਹੇ ਨੇ, ਨੇਤਾ ਕਹਿੰਦੇ ਰਹੇ ਨੇ ਕਿ ਆਪਰੇਸ਼ਨ ਲੋਟਸ ਜਿਹੜਾ ਭਾਜਪਾ ਵੱਲੋਂ ਸ਼ੁਰੂ ਕੀਤਾ ਗਿਆ, ਸਾਡੇ ਉਮੀਦਵਾਰਾਂ ਨੂੰ ਤੋੜਿਆ ਜਾ ਰਿਹਾ। ਪਰ ਤੁਸੀਂ ਬਿਲਕੁਲ ਠੀਕ ਕਹਿ ਰਹੇ ਜੀ, ਇਹਨਾਂ ਵੱਲੋਂ ਆਪ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ। ਹੁਣ ਚਰਨਜੀਤ ਸਿੰਘ ਚੰਨੀ ਦੀ ਵੀ ਸਟੇਟਮੈਂਟ ਇੱਕ ਸਾਹਮਣੇ ਆਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਜਿਹੜੀ ਹੌਟ ਸੀਟ ਆ ਉੱਥੋਂ ਉਮੀਦਵਾਰ ਨੇ ਲੋਕ ਸਭਾ ਦੀ ਚੋਣਾਂ ਵਾਸਤੇ, ਤਾਂ ਉਹਨਾਂ ਨੇ Aam Aadmi Party ਦੀ ਬੀਤੀਆਂ 2 ਸਾਲਾਂ ਦੀ ਕਾਰਜਗੁਜ਼ਾਰੀ ਦੇ ਆਧਾਰ ਤੇ ਉੱਤੇ ਬੜੇ ਤਿੱਖੇ ਹਮਲੇ ਕੀਤੇ ਆ ਕਿ ਪੰਜਾਬ ਕਰਜ਼ੇ 'ਚ ਡੁੱਬ ਗਿਆ, ਪੰਜਾਬ ਦੇ ਵਿੱਚ ਨਸ਼ਿਆਂ ਦਾ ਉਸੇ ਤਰੀਕੇ ਨਾਲ ਚੱਲਦਾ ਪਿਆ, ਕਰਪਸ਼ਨ ਜਿਹੜੀ ਆ ਉਹ ਜ਼ੋਰਾਂ ਤੇ ਆ, ਭ੍ਰਿਸ਼ਟਾਚਾਰ ਸਿਖਰ ਤੇ ਹੈਗਾ। ਬੜੇ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਆ ਮੌਜੂਦਾ Aam Aadmi Party ਦੀ ਸਰਕਾਰ ਤੇ। ਤੇ ਜਿਸ ਆਧਾਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਰਕਾਰ ਜਦੋਂ 2024 ਦੀ ਬਣੂਗੀ ਤਾਂ Bhagwant Maan ਦੀਆਂ ਤਾਨਾਸ਼ਾਹੀ ਨੀਤੀਆਂ ਦਾ ਜਿਹੜਾ ਅੰਤ ਜਿਹੜਾ ਹੋ ਜਾਊਗਾ, ਤਾਂ ਪੰਜਾਬ ਜਿਹੜੀ ਆਮ ਆਦਮੀ ਜਿਹੜੀ ਸਰਕਾਰ ਜਿਹੜੀ ਨਵੀਂ ਜਿਹੜੀ ਸਰਕਾਰ ਬਣੂਗੀ ਉਹ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਨੂੰ ਤੋੜ ਸਕਦੀ ਹੈ ਜਾਂ ਇੱਥੇ ਤਾਨਾ ਖਤਮ ਹੋ ਜਾਏਗਾ ਰਾਜ ਜਿਹੜਾ। ਹੁਣ ਸਿੱਧੂ ਸਾਹਿਬ, ਇਸ ਦਾ ਕਾਰਨ ਕੀ, ਇਹ ਕਿਉਂ ਲੋਕ ਇਹ ਗੱਲਾਂ ਕਹਿ ਰਹੇ ਨੇ? ਸਭ ਤੋਂ ਵੱਡੀ ਗੱਲ ਤਾਂ ਇਹ ਆ, ਤੁਹਾਨੂੰ ਯਾਦ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਜਾਣ ਤੋਂ ਪਹਿਲਾਂ ਜਦੋਂ ਚੰਡੀਗੜ੍ਹ ਵਿਖੇ Aam Aadmi Party ਦੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਤਾਂ ਸਾਰੀ ਚੋਣ ਨੂੰ ਉਹਨਾਂ ਨੇ Bhagwant Maan ਦੇ ਮੋਢਿਆਂ ਤੇ ਸੁੱਟ ਕੇ ਕਹਿ ਦਿੱਤਾ ਕਿ ਇਹ ਜਿਹੜੀ ਚੋਣ ਆ ਮੁੱਖ ਮੰਤਰੀ Bhagwant Maan ਦੇ ਚਿਹਰੇ ਤੇ ਜਿਹੜੀ ਉਹ ਲੜੀ ਜਾਵੇਗੀ। ਮੁੱਖ ਮੰਤਰੀ ਸਾਹਿਬ ਨੇ ਵੀ ਬੜਾ ਕਹਿ ਦਿੱਤਾ ਕਿ 13-0 ਦੇ ਆਧਾਰ ਤੇ ਅਸੀਂ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰਾਂਗੇ। ਤਾਂ ਸੁਖਵਿੰਦਰ ਜੀ, ਇਸ ਵੇਲੇ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ, ਟੌਪ ਦੀ ਲੀਡਰਸ਼ਿਪ ਜਿਹੜੀ ਆ ਉਹ ਕਿਨਾਰਾਕਸ਼ੀ ਕਰ ਕੀਤੀ ਆ Aam Aadmi Party ਨੇ, ਤੇ ਸਮੁੱਚਾ ਭਾਰ ਜਿਹੜਾ ਉਹ Aam Aadmi Party ਦੇ ਮੁੱਖ ਮੰਤਰੀ Bhagwant Maan ਦੇ ਸਿਰ ਤੇ ਹੈਗਾ। ਤੇ ਦੂਜੇ ਪਾਸੇ Aam Aadmi Party ਦੀ ਜਿਹੜੀ ਜ਼ਮੀਨੀ ਹਕੀਕਤ ਹੈ ਪੰਜਾਬ ਦੇ ਵਿੱਚ, ਉਹ ਸਾਰੇ ਲੋਕਾਂ ਨੂੰ ਪਤਾ, ਉਹ 13-0 ਵਾਲੀ ਨਹੀਂ, ਉਹ 0-13 ਵਾਲੀ ਹੈਗੀ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ Bhagwant Maan ਹੁਣੀ ਆਪਣੀ ਉਸ ਕੀਤੇ,
ਨਹੀਂ, ਪਰ ਜਿਹੋ ਜਿਹੀਆਂ ਬੇਵਕੂਫੀਆਂ ਕਾਂਗਰਸ ਕਰ ਰਹੀ ਹੈ, ਜਿਹੋ ਜਿਹੇ ਉਮੀਦਵਾਰ ਕਾਂਗਰਸ ਉਤਾਰ ਰਹੀ ਹੈ, 8 ਦੇ ਵਿੱਚੋਂ 4 ਤਾਂ ਵੀਕ ਕੈਂਡੀਡੇਟ ਦੇਤੇ ਆ, ਪਰ ਅਜਿਹੀ ਸਥਿਤੀ ਦੇ ਵਿੱਚ ਕਾਂਗਰਸ ਆਪ ਹੀ ਇੱਕ ਤਰੀਕੇ ਨਾਲ ਬਾਏ ਹੀ ਦੇ ਰਹੀ ਹੈ ਨਾ। ਜੇ Aam Aadmi Party ਦੀ ਗੱਲ ਕਰੀਏ, ਬਿਲਕੁਲ ਸਥਿਤੀ ਜੋ ਤੁਸੀਂ ਬਿਆਨ ਕੀਤੀ ਹੈ ਉਹ ਬਿਲਕੁਲ ਉਹੀ ਹੈ, ਪਰ ਜੇ ਕਾਂਗਰਸ ਇਸ ਤਰੀਕੇ ਦੇ ਨਾਲ ਪਹਿਲੇ 8 ਚੋਂ 4 ਵੀਕ ਕੈਂਡੀਡੇਟ ਦੇ ਦਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਸਥਿਤੀਆਂ ਬਦਲ ਸਕਦੀਆਂ ਨੇ ਸਾਹਿਬ।
ਸੁਖਵਿੰਦਰ ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ, ਸਥਿਤੀਆਂ ਬਦਲ ਵੀ ਸਕਦੀਆਂ, ਪਰ ਆਪਾਂ ਕਾਂਗਰਸ ਨੂੰ ਨਾ ਆਧਾਰ ਬਣਾਈਏ, ਅਸੀਂ ਅਕਾਲੀ ਦਲ ਨੂੰ ਵੀ ਦੇਖਦੇ ਹਾਂ, ਕਿਉਂਕਿ ਭਾਜਪਾ ਨੂੰ ਵੇਖੀਏ, ਬਸਪਾ ਨੂੰ ਵੇਖੀਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਮੁਕਾਬਲਾ ਸੁਖਵਿੰਦਰ ਜੀ ਦੋਹਰਾ ਨਹੀਂ ਹੈ, 13 ਨਹੀਂ ਹੈ, 5 ਕੋਨੀ ਮੁਕਾਬਲਾ ਜਿਹੜਾ ਪੰਜਾਬ ਦੇ ਵਿੱਚ ਹੈਗਾ। ਠੀਕ ਆ, ਕਾਂਗਰਸ ਕੁਝ ਸੀਟਾਂ ਦੇ ਉੱਤੇ Aam Aadmi Party ਦੀ ਸਪੋਰਟ ਕਿਸੇ ਤਰੀਕੇ ਨਾਲ ਹਿਡਨ ਏਜੰਡੇ ਦੇ ਤਹਿਤ ਕਰ ਸਕਦੀ ਹੈ, ਪਰ ਉਹ ਸਥਿਤੀ ਹੈ ਨਹੀਂ ਕਿ ਜਿਹੜੀ 2022 ਵਾਲੀ ਮੈਂ ਉਹ ਕਹਿਣ ਦਾ ਯਤਨ ਕਰ ਰਿਹਾ। ਤਾਂ ਜੇਕਰ ਉਹ ਜੇ Bhagwant Maan ਦੇ ਅਨੁਸਾਰ ਪਾਰਟੀ ਪੰਜਾਬ ਦੇ ਵਿੱਚ ਉਹੋ ਜਿਹਾ ਪ੍ਰਦਰਸ਼ਨ ਨਹੀਂ ਕਰ ਪਾਉਂਦੀ ਜਿਹੋ ਜਿਹਾ ਪ੍ਰਦਰਸ਼ਨ ਅਰਵਿੰਦ ਕੇਜਰੀਵਾਲ ਚਾਹੁੰਦਾ ਜਾਂ ਦੂਜੀ Aam Aadmi Party ਦੀ ਲੀਡਰਸ਼ਿਪ ਚਾਹੁੰਦੀ ਹੈ, ਤਾਂ ਸੁਖਵਿੰਦਰ ਜੀ ਫਿਰ ਉਸ ਹਾਰ ਦਾ, ਉਹਨਾਂ ਨਤੀਜਿਆਂ ਦਾ ਸਿਹਰਾ ਜਿਹੜਾ ਆ ਉਹ ਵੀ Bhagwant Maan ਦੇ ਸਿਰ ਤੇ ਵੱਜਦਾ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਜ਼ਰੂਰੀ ਆ ਕਿ ਫਿਰ ਜਿਹੜੀ Aam Aadmi Party ਦੀ ਹਾਈ ਕਮਾਨ ਆ ਉਹ ਜ਼ਰੂਰ ਇਸ ਦਾ ਜਵਾਬ ਮੰਗੂਗੀ ਕਿ ਹਾਂ ਵੀ ਤੁਸੀਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਤੇ ਜ਼ਮੀਨੀ ਹਕੀਕਤ ਜਿਹੜੀ ਇਹ ਉਲਟ ਆਈ ਆ, ਤਾਂ ਫਿਰ ਤੁਸੀਂ ਅਸਤੀਫਾ ਦਿਓ। ਅਸਤੀਫਾ ਮੰਗਣ ਦੀ ਵੀ ਗੱਲ ਹੋ ਸਕਦੀ ਆ। ਜ਼ਰੂਰੀ ਨਹੀਂ ਕਿ ਪੰਜਾਬ ਦੀ Aam Aadmi Party ਦੀ ਸਰਕਾਰ ਨੂੰ ਕੇਂਦਰ ਵਿੱਚ ਆਈ ਕੋਈ ਸਰਕਾਰ ਜੇਕਰ ਭਾਜਪਾ ਆਉਂਦੀ ਹੈ ਤਾਂ ਉਹ ਤੋੜ ਦੇਵੇ, ਜ਼ਰੂਰੀ ਨਹੀਂ ਆ। ਜੇਕਰ Aam Aadmi Party ਦੇ ਨਤੀਜੇ Aam Aadmi Party ਦੀ ਹਾਈ ਕਮਾਨ ਦੇ ਅਨੁਸਾਰ ਠੀਕ ਨਹੀਂ ਆਉਂਦੇ, ਤਾਂ ਸੁਖਵਿੰਦਰ ਜੀ Aam Aadmi Party ਦੀ ਹਾਈ ਕਮਾਨ ਵੀ Bhagwant Maan ਦੇ ਉੱਤੇ ਇਸ ਦੀ ਜ਼ਿੰਮੇਵਾਰੀ ਸੁੱਟ ਗਿਆ, ਉਹਦੇ ਕੋਲੋਂ ਅਸਤੀਫਾ ਮੰਗ ਸਕਦੀ ਹੈ, ਲੀਡਰਸ਼ਿਪ ਬਦਲੀ ਜਾ ਸਕਦੀ ਆ। ਇਹ ਜਿਹੜੀ ਗੱਲ ਹੈਗੀ ਆ ਸੁਖਵਿੰਦਰ ਜੀ, ਉਹ ਸਥਿਤੀ ਦੇ ਵਿੱਚ ਤਾਂ ਫਿਰ Bhagwant Maan ਕੀ ਕਰਨਗੇ? ਉਹ ਵੀ ਰਾਜਨੀਤੀ ਦੇ ਖਿਡਾਰੀ ਆ, ਉਹ ਵੀ ਕਿਸੇ ਪਾਸੇ ਜਾ ਸਕਦੇ ਆ। ਸੋ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਇਹ ਸਟੇਟਮੈਂਟ ਆ ਸੁਖਵਿੰਦਰ ਜੀ, ਬਤੌਰ ਮੁੱਖ ਮੰਤਰੀ ਕਿ ਕਿਹੋ ਜਿਹੇ ਰਾਜਨੀਤਿਕ ਪਰਦਿਆਂ ਦੇ ਪਿੱਛੇ ਸਾਜ਼ਿਸ਼ਾਂ ਹੁੰਦੀਆਂ ਨੇ ਜਾਂ ਰਚੀਆਂ ਜਾਂਦੀਆਂ ਨੇ, ਉਸ ਆਧਾਰ ਤੇ ਉਹਨਾਂ ਦੀ ਇਹ ਸਟੇਟਮੈਂਟ ਆਈ ਆ। ਇਸ ਨੂੰ ਮਹਿਜ਼ ਇੱਕ ਸਿਆਸੀ ਬਿਆਨ ਨਾ ਸਮਝੀਏ, ਇੱਕ ਤਜਰਬੇਕਾਰ ਮੁੱਖ ਮੰਤਰੀ ਦੀ ਸਟੇਟਮੈਂਟ ਅਸੀਂ ਕਹਿ ਸਕਦੇ ਹਾਂ। ਭਾਈ ਉਹ 3 ਮਹੀਨੇ ਦਾ ਹੀ ਮੁੱਖ ਮੰਤਰੀ ਰਹੇ ਆ, ਪਰ ਫਿਰ ਵੀ ਰਾਜਨੀਤੀ ਦੇ ਗੁਰ ਜਿਹੜੇ ਆ ਉਹਨਾਂ ਨੂੰ ਬਥੇਰੇ ਹੁੰਦੇ ਹੈ ਜੀ।
ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਣੀ ਹੈ। ਅਰਵਿੰਦ ਕੇਜਰੀਵਾਲ ਜਿਹੜੇ ਆ, ਉਹਨਾਂ ਦੇ ਸੰਦਰਭ ਦੇ ਵਿੱਚ ਕੱਲ ਦਿੱਲੀ ਹਾਈ ਕੋਰਟ ਦੇ ਵੱਲੋਂ ਬਹੁਤ ਵੱਡਾ ਬਿਆਨ ਦਿੱਤਾ ਔਰ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਬੈਕਫੁੱਟ ਤੇ ਹੀ ਧੱਕ ਦਿੱਤਾ ਗਿਆ। ਉਹ ਕਹਿੰਦੇ ਕਿ ਕੇਜਰੀਵਾਲ ਤਾਂ ਸੱਤਾ ਦਾ ਭੁੱਖਾ ਹੈ, ਹਾਈ ਕੋਰਟ ਨੇ ਇਹ ਗੱਲ ਕਹਿਤੀ ਹੈ। ਔਰ ਹਾਈ ਕੋਰਟ ਜਦੋਂ ਇਹ ਗੱਲ ਕਵੇ, ਹੋਰ ਕੀ ਕੁਝ ਜਿਹੜੀਆਂ ਟਿੱਪਣੀਆਂ ਕੀਤੀਆਂ, ਆਪਣੇ ਆਪ ਤੋਂ ਸਵਾਲ ਤਾਂ ਖੜੇ ਹੁੰਦੇ ਹੀ ਹੈ।
ਸੁਖਵਿੰਦਰ ਜੀ, ਅੱਜ ਤੱਕ ਤਾਂ ਅਰਵਿੰਦ ਕੇਜਰੀਵਾਲ ਨੂੰ ਵਿਰੋਧੀ ਪਾਰਟੀਆਂ ਇਹ ਗੱਲਾਂ ਕਹਿੰਦੀਆਂ ਰਹੀਆਂ ਨੇ, ਔਰ ਹੁਣ ਤੱਕ ਅਰਵਿੰਦ ਕੇਜਰੀਵਾਲ ਦੀ ਜਿਹੜੀ ਕਾਰਜਸ਼ੈਲੀ ਰਹੀ ਆ ਜਾਂ ਜੋ ਕੁਝ ਵੀ ਉਹ ਜੇਲ੍ਹ ਤੇ ਜਾਣ ਤੋਂ ਮਗਰੋਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੀ ਕੁਰਸੀ ਨਾਲ ਉਹ ਚੰਬੜੇ ਆ, ਤਾਂ ਸੁਖਵਿੰਦਰ ਜੀ ਲੋਕੀ ਤਾਂ ਉਹਨਾਂ ਨੂੰ ਕਹਿੰਦੇ ਹੀ ਕਹਿੰਦੇ ਸੀ ਕਿ ਹਾਂ ਭਈ ਇਹ ਸੱਤਾ ਦੇ ਲਾਲਚੀ ਆ, ਸੱਤਾ ਦੇ ਭੁੱਖੇ ਆ। ਤੇ ਪਰ ਜੋ ਮਾਨਯੋਗ ਹਾਈ ਕੋਰਟ ਨੇ ਜਿਹੜੀ ਟਿੱਪਣੀ ਕੀਤੀ ਹੈ ਅਰਵਿੰਦ ਕੇਜਰੀਵਾਲ ਦੇ ਸੰਦਰਭ ਵਿੱਚ ਭੁੱਖਾ ਕਿਹਾ ਹੈ, ਸੁਖਵਿੰਦਰ ਜੀ ਮੇਰਾ ਨਹੀਂ ਖਿਆਲ ਅੱਜ ਤੱਕ ਕਿਸੇ ਮੁੱਖ ਮੰਤਰੀ ਦੇ ਖਿਲਾਫ ਮਾਨਯੋਗ ਹਾਈ ਕੋਰਟ ਨੇ ਅਜਿਹੀ ਟਿੱਪਣੀਆਂ ਕੀਤੀਆਂ ਹੋਣ। ਮਸਲਾ ਦਿੱਲੀ ਦੇ ਸਕੂਲਾਂ ਵਿੱਚ ਕਿਤਾਬਾਂ ਦੇਣ ਦਾ ਹੈਗਾ, ਐਮਸੀਡੀ ਦੇ ਜਿਹੜੇ ਸਕੂਲ ਨੇ, ਅਜੇ ਤੱਕ ਵਿਦਿਆਰਥੀਆਂ ਨੂੰ ਕਿਤਾਬਾਂ ਜਿਹੜੀਆਂ ਉਹਨਾਂ ਸਕੂਲਾਂ ਵਿੱਚ ਨਹੀਂ ਪਹੁੰਚੀਆਂ। ਹਾਈ ਕੋਰਟ ਨੇ ਇਸ ਮੁੱਦੇ ਤੇ ਸਵਾਲ ਜਿਹੜੀ ਜਵਾਬ ਤਲਬੀ ਕੀਤੀ ਤੇ ਦਿੱਲੀ ਸਰਕਾਰ ਦਾ ਵਕੀਲ ਇਹ ਗੱਲ ਕਹਿ ਰਿਹਾ ਕਿ ਵੇਖੋ ਜੀ, ਜਿਹੜੇ ਉਹ ਤਾਂ ਜੇਲ੍ਹ 'ਚ ਨੇ, ਉਹਨਾਂ ਕੋਲ ਮਨਜ਼ੂਰੀ ਲੈ ਕੇ ਫਿਰ ਅਸੀਂ ਕਿਤਾਬਾਂ ਜਿਹੜੀਆਂ ਪਹੁੰਚਾਵਾਂਗੇ। ਹੁਣ ਸਿੱਧੂ ਸਾਹਿਬ, ਮੁੱਖ ਮੰਤਰੀ ਜੇਲ੍ਹ 'ਚ ਹੋਵੇ, ਉਹਦੀ ਮਨਜ਼ੂਰੀ ਅਜੇ ਮਿਲੇ ਨਾ, ਵਿਦਿਆਰਥੀਆਂ ਕੋਲ ਕਿਤਾਬਾਂ ਪਹੁੰਚਣ ਨਾ, ਵਿਦਿਆਰਥੀ ਦਾ ਵਿੱਦਿਅਕ ਨੁਕਸਾਨ ਦਾ ਜ਼ਿੰਮੇਵਾਰ ਫਿਰ ਕੌਣ ਆ? ਇਸ ਗੱਲ ਨੂੰ ਲੈ ਕੇ ਹਾਈ ਕੋਰਟ ਸੁਖਵਿੰਦਰ ਜੀ ਫਿਰ ਸਖਤ ਹੋਈ। ਉਹਨਾਂ ਨੇ ਕਿਹਾ ਕਿ ਇਹ ਇੱਕ ਜਿਹੜਾ ਆ ਇੱਕ ਸਿਆਸੀ ਮੁੱਦਾ ਉਹਨਾਂ ਨੇ ਬਣਾ ਕੇ ਰੱਖਿਆ, ਇਹ ਰਾਸ਼ਟਰੀ ਹਿੱਤਾਂ ਵਾਲਾ ਮੁੱਦਾ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਨਹੀਂ ਅਪਣਾ ਰਹੇ, ਉਹ ਰਾਸ਼ਟਰੀ ਹਿੱਤਾਂ ਨੂੰ ਨਜ਼ਰਅੰਦਾਜ਼ ਕਰ ਰਹੇ ਆ ਤੇ ਸਿਆਸੀ ਹਿੱਤਾਂ ਨੂੰ ਮੁੱਖ ਰੱਖਦੇ ਹੋਇਆਂ ਇਹ ਜੋ ਕੁਝ ਉਹ ਕਰ ਰਹੇ ਤੇ ਜਿਸ ਨੂੰ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਅੱਗੇ ਜਾ ਕੇ ਇੰਨੀ ਗੱਲ ਕਹੀ ਆ, ਕਹਿੰਦੇ ਕਿ ਬਹੁਤ ਚਿਰ ਤੋਂ ਅਸੀਂ ਇਹ ਦੇਖਦੇ ਪਏ ਹਾਂ ਕਿ ਕੀ ਕੁਝ ਹੋ ਰਿਹਾ, ਜਿਸ ਤਰੀਕੇ ਨਾਲ Aam Aadmi Party ਦੀ ਸਰਕਾਰ ਕਹਿੰਦੀ ਰਹੀ ਹੈ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬੈਠ ਕੇ ਸਰਕਾਰ ਜਿਹੜੀ ਚਲਾਉਣ ਦੇ, ਕਹਿੰਦੇ ਹਾਈ ਕੋਰਟ ਨੇ ਕਿਹਾ ਕਿ ਇਹਦੇ ਸੰਬੰਧੀ ਅਸੀਂ ਬਹੁਤ ਕੁਝ ਸਮੇਂ ਤੋਂ ਦੇਖਦੇ ਪਏ ਹਾਂ, ਪਰ ਹੁਣ ਜਿਹੜੀ ਇਹ ਗੱਲ ਜਿਹੜੀ ਬਰਦਾਸ਼ਤ ਤੋਂ ਬਾਹਰ ਹੁੰਦੀ ਜਾ ਰਹੀ ਹੈ, ਤਾਂ ਅਸੀਂ ਸੋਮਵਾਰ ਇਸ ਦਾ ਜਿਹੜਾ ਫੈਸਲਾ ਉਹ ਕਰਾਂਗੇ। ਹੁਣ ਸੁਖਵਿੰਦਰ ਜੀ, ਸੋਮਵਾਰ ਦਾ ਭਾਵ ਇਹ ਆ ਕਿ ਹਾਈ ਕੋਰਟ ਹੁਕਮ ਵੀ ਅਰਵਿੰਦ ਕੇਜਰੀਵਾਲ ਨੂੰ ਜਾਰੀ ਕਰ ਸਕਦੀ, ਹਾਂ ਵੀ ਤੁਸੀਂ ਆਪਣਾ ਅਸਤੀਫਾ ਦਿਓ, ਕਿਉਂਕਿ ਜੇਕਰ ਰਾਜ ਦੇ ਕੰਮ ਪ੍ਰਭਾਵਿਤ ਹੋਣਗੇ, ਜਿਸ ਤਰੀਕੇ ਨਾਲ ਸਕੂਲਾਂ ਦੇ ਕੰਮ ਉੱਥੇ ਪ੍ਰਭਾਵਿਤ ਹੋ ਰਹੇ, ਬੱਚਿਆਂ ਨੂੰ ਕਿਤਾਬਾਂ ਨਹੀਂ ਪਹੁੰਚ ਰਹੀਆਂ, ਔਰ ਹਾਈ ਕੋਰਟ ਦੀ ਇਹ ਟਿੱਪਣੀ ਆ ਗਈ ਆ ਕਿ ਤੁਸੀਂ ਸੱਤਾ ਦੇ ਭੁੱਖੇ ਜੇ, ਤੁਸੀਂ ਰਾਸ਼ਟਰੀ ਹਿੱਤਾਂ ਨਾਲੋਂ ਵੱਧ ਤੁਹਾਨੂੰ ਸਿਆਸੀ ਹਿੱਤ ਜਿਹੜੇ ਉਹ ਪਿਆਰੇ ਨੇ। ਇਹ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਛੋਟੀ ਟਿੱਪਣੀ ਨਹੀਂ ਆ ਜਿਹੜੀ ਇੱਕ ਮੁੱਖ ਮੰਤਰੀ ਨੂੰ ਮਾਨਯੋਗ ਅਦਾਲਤ ਵੱਲੋਂ ਕੀਤੀ ਗਈ ਹੋਵੇ। ਪਰ ਜਿਹੜੀ ਢੀਠਤਾਈ ਦਾ ਜਿਹੜਾ ਸਬੱਬ ਅਸੀਂ ਕਹਿ ਸਕਦੇ ਹਾਂ ਕਿ Aam Aadmi Party ਦੇ ਇਹ ਲੀਡਰ ਨੇ ਜਿਹੜਾ ਇੰਨੇ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਨੀ ਗੱਲ ਨਹੀਂ ਕਹੀ ਕਿ ਹਾਂ ਭਈ ਅਸੀਂ ਅਸਤੀਫਾ ਦੇ ਦਾਂਗੇ। ਉਲਟਾ ਜਿਹੜੇ ਵਕੀਲ ਪੇਸ਼ ਹੋਏ ਕਹਿੰਦੇ ਨਹੀਂ ਨਹੀਂ, ਮੈਂ ਅਰਵਿੰਦ ਕੇਜਰੀਵਾਲ ਵੱਲੋਂ ਪੇਸ਼ ਨਹੀਂ ਹੋਇਆ, ਮੈਂ ਆਪਣੇ ਪੱਧਰ ਤੇ ਪੇਸ਼ ਹੋਇਆ। ਤਾਂ ਹਾਈ ਕੋਰਟ ਨੇ ਫਿਰ ਇਸ ਦਾ ਨੋਟਿਸ ਲੈਂਦਿਆਂ ਕਿਹਾ ਕਿ ਠੀਕ ਆ, ਸੋਮਵਾਰ ਨੂੰ ਅਸੀਂ ਇਹਦੇ ਸੰਬੰਧੀ ਸੋਚ ਰਹੇ ਹਾਂ ਕਿ ਇਹਦਾ ਫੈਸਲਾ ਜਿਹੜਾ ਉਹ ਕੀ ਕਰਨਾ। ਪਰ ਇਹ ਜਿਹੜੀਆਂ ਆਪਣੀਆਂ ਟਿੱਪਣੀਆਂ ਜਿਹੜੀਆਂ ਹਾਈ ਕੋਰਟ ਨੇ ਕੀਤੀਆਂ ਸੁਖਵਿੰਦਰ ਜੀ, Aam Aadmi Party ਦੇ ਪੈਰਾਂ ਤੋਂ ਇੱਕ ਪੂਰੀ ਜ਼ਮੀਨ ਜਿਹੜੀ ਉਹ ਖਿਸਕ ਗਈ ਆ। ਸੁਪਰੀਮ ਕੋਰਟ ਦੇ ਵਿੱਚ ਈਡੀ ਨੇ ਜਿਸ ਤਰੀਕੇ ਨਾਲ ਹਲਫਨਾਮਾ ਦਾਇਰ ਕੀਤਾ, ਦੂਜੇ ਪਾਸੇ ਹਾਈ ਕੋਰਟ ਜਿਸ ਤਰੀਕੇ ਨਾਲ ਟਿੱਪਣੀਆਂ ਕਰਦਾ ਪਿਆ ਕਿ ਇਹ ਕੁਝ ਹੋ ਰਿਹਾ, ਲੱਗਦਾ ਆ ਕਿ ਜਿਹੜੀ ਐਕਸਾਈਜ਼ ਪਾਲਿਸੀ ਦੇ ਵਿੱਚ ਸੁਖਵਿੰਦਰ ਜੀ ਬਹੁਤ ਵੱਡੇ ਘੁਟਾਲੇ ਜਿਹੜੇ ਹੋਏ ਨੇ, ਜਿਹੜੇ ਚਲੋ ਉਹ ਇੱਕ ਅਲੱਗ ਮੁੱਦਾ, ਉਹਦੇ ਗੱਲ ਜਿਹੜੀ ਆ ਅਕਸਰ ਕਰਦੇ ਆ, ਪਰ ਇਸ ਟਿੱਪਣੀ ਨੇ Aam Aadmi Party ਦੇ ਪੈਰਾਂ ਹੇਠ ਜ਼ਮੀਨ ਜਿਹੜੀ ਜ਼ਰੂਰ ਕੱਢਦੀ ਆ। ਨਜ਼ਰਾਂ ਜਿਹੜੀਆਂ ਹੁਣ ਸੋਮਵਾਰ ਦੇ ਫੈਸਲੇ ਦੇ ਉੱਤੇ ਜ਼ਰੂਰ ਟਿਕੀਆਂ ਰਹਿਣਗੀਆਂ ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।